ਮੇਰੇ ਹਿਸਾਬ ਨਾਲ ਚੰਨੀ ਜਿਹੜਾ ਹੈਗਾ, ਠੀਕ ਹੈ, ਵੀ ਟੂਰਨਾਮੈਂਟ ਵੀ ਮੇਰੇ ਹਿਸਾਬ ਨਾਲ ਨਹੀਂ ਹੋਣੇ ਚਾਹੀਦੇਗੇ। ਤੇ ਸਾਰਿਆਂ ਨਾਲੋਂ ਵੱਡਾ ਮੁੱਦਾ ਆਪਣਾ ਹੈਗਾ ਐਂਬੂਲੈਂਸ ਦਾ ਹੈਗਾ। ਉਹ ਟੂਰਨਾਮੈਂਟ ਦਾ,
ਯਾਰ ਬਾਈ ਟੂਰਨਾਮੈਂਟ ਕਿਉਂ ਨਹੀਂ ਹੋਣੇ ਚਾਹੀਦੇ ਯਾਰ? ਲੈ ਦੱਸ ਦੱਸੋ, ਖੜਾ
ਉਹ ਟੂਰਨਾਮੈਂਟ ਯਾਰ ਬਈ, ਟੂਰਨਾਮੈਂਟ ਦਾ ਕੀ ਮੈਂ ਦੱਸ ਦੇ ਰੋਲ ਕੀ ਆ, ਮੈਂ ਦੱਸ ਦੇ।
ਰੋਲ ਕਿਉਂ ਨਹੀਂ ਬਾਈ? ਖਿਡਾਰੀ ਕਿਵੇਂ ਉੱਠਣਗੇ ਦੱਸ?
ਉਹ
ਮਹੀਨੇ ਦੇ ਵਿੱਚ ਪੰਜ ਪੰਜ ਟੂਰਨਾਮੈਂਟ ਦਾ ਕੋਈ ਫਾਇਦਾ ਹੁੰਦਾ ਉਹਦਾ?
ਨਾ ਯਾਰ ਬਾਈ ਦੇਖ, ਕਿਉਂ ਨਹੀਂ ਫਾਇਦਾ?
ਉਹ ਨਾ ਫਾਇਦਾ ਹੁੰਦਾ ਉਹਨਾਂ ਦਾ ਕੋਈ,
ਉਹਨਾਂ ਨਾਲ ਕਿੰਨੇ ਖਿਡਾਰੀ ਨਵੇਂ ਉੱਠਦੇ ਹੈਗੇ,
ਤੇ ਜਾਂ ਇਹ ਤੋਂ ਬਿਨਾਂ ਹੋਰ ਮੁੱਦੇ ਵੀ ਹੈਗੇ ਆ ਪਿੰਡਾਂ 'ਚ, ਆਮ ਪਿੰਡਾਂ
ਉਹ ਉੱਠਦੇ ਆ
ਉਹ ਹੈਗੇ ਹੈਗੇ, ਪਰ ਤੁਸੀਂ ਸਪੋਰਟਸ ਨੂੰ ਕਿਉਂ ਟਾਰਗੇਟ ਕਰਦੇ ਹੋ
ਦੇ।
ਉਹ ਸਪੋਰਟ ਟਾਰਗੇਟ ਭਰਾਵਾ, ਅਸੀਂ ਤੈਨੂੰ ਇਹ ਗੱਲ ਕਹਿੰਦੇ ਆ ਵੀ ਸਾਰੇ ਪੈਸੇ ਲੱਗਣੇ ਉਧਰ ਐਂਬੂਲੈਂਸ ਦੇ ਵੀ ਜ਼ਰੂਰੀ ਹੁੰਦੇ ਹੈਗੇ।
ਤੁਸੀਂ? ਉਹ ਨਾ ਯਾਰ, ਤੁਸੀਂ ਤਾਂ ਹੋਈ ਗੱਲ,
ਉਹ ਤੂੰ
ਯਾਰ ਤੂੰ ਦੇਖਿਆ
ਮੈਂ ਤਾਂ
ਬਹਿ ਜਾ ਵੀਰੇ, ਬਹਿ ਜਾ,
ਫਾਇਰ ਬ੍ਰਿਗੇਡ ਦੀ ਕੋਈ ਲੋੜ ਨਹੀਂ ਪਿੰਡ 'ਚ।
ਨਾ ਨਾ ਬਸ ਬਈ ਮੈਂ ਚੱਲਿਆ ਬਸ।
ਉਹ ਬਹਿ ਜਾ ਇੱਕ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਫੇਰ ਇੱਕ ਨਵੇਂ ਪੋਡਕਾਸਟ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਤੇ ਇਹ ਆਪਣਾ ਤੀਜਾ ਪੋਡਕਾਸਟ ਹੈਗਾ, ਜਿਹਦੇ ਆਪਣੀਆਂ ਜੇ ਕੋਈ ਗਲਤੀਆਂ ਹੋਈਆਂ ਜ਼ਰੂਰ ਦੱਸਿਓ। ਆਪਣੇ ਨਾਲ ਅੱਜ ਮੌਜੂਦ ਆ ਚਰਨਜੀਤ ਸਿੰਘ ਚੰਨੀ ਤੇ ਇੱਧਰ ਆਪਣਾ ਮੇਰਾ ਭਰਾ ਨਿਰਮਲ ਤੇ ਨਾਲ ਨਾਮ ਹੈ ਬਿੱਟੂ ਤੇ ਮੈਂ ਤੁਹਾਡਾ ਆਪਣਾ ਹੈਰੀ। ਤੇ ਅੱਜ ਆਪਣੀਆਂ ਜਿਹੜੀਆਂ ਕਿ ਆਪਾਂ ਮੁੱਦੇ ਤੇ ਗੱਲ ਕਰਾਂਗੇ, ਜਿਹੜਾ ਕਿ ਅੱਜ ਦੇ ਟਾਈਮ ਦੇ ਟੂਰਨਾਮੈਂਟ ਬਹੁਤ ਜ਼ਿਆਦਾ ਹੋਈ ਜਾਂਦੇ ਆ। ਟੂਰਨਾਮੈਂਟ ਕਰਾਉਣੇ ਬਹੁਤ ਜ਼ਿਆਦਾ ਜ਼ਰੂਰੀ ਆ, ਹੈ ਕਿ ਨਹੀਂ?
ਬਿਲਕੁਲ ਬਿਲਕੁਲ।
ਹਾਂ, ਟੂਰਨਾਮੈਂਟ ਕਰਾਉਣੇ ਜ਼ਰੂਰੀ ਹੈਗੇ।
ਹਾਂਜੀ ਹਾਂਜੀ
ਟੂਰਨਾਮੈਂਟ ਦੇ ਨਾਲ ਦੇ ਨਾਲ ਆਪਾਂ ਨੂੰ ਪਿੰਡ ਦੇ ਵਿੱਚ ਜਿਹੜੇ ਹੋਰ ਵੀ ਕੰਮ ਆ, ਜਿਵੇਂ ਕਿ ਤੁਹਾਨੂੰ ਪਤਾ ਅੱਗਾਂ ਬਹੁਤ ਲੱਗੀਆਂ ਹੁੰਦੀਆਂ।
ਹਾਂਜੀ,
ਬਿਲਕੁਲ।
ਅੱਗਾਂ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਣਕ ਦੇ ਟਾਈਮ ਜ਼ਿਆਦਾ ਲੱਗਦੀਆਂ, ਕਿਉਂਕਿ
ਹੂੰ।
ਜ਼ਿਆਦਾ ਲੱਗਦੇ ਆ।
ਕਣਕ ਇੱਕਦਮ ਵਾਢੀ ਸਟਾਰਟ ਹੋ ਜਾਂਦੀ ਹੈ ਅਤੇ ਬਹੁਤ ਜ਼ਿਆਦਾ ਇਹਨੂੰ ਅੱਗ ਛੇਤੀ ਫੜਦੀ ਹੈ।
ਹਾਂਜੀ,
ਚਲੋ ਆਪਾਂ ਇਹ ਨਹੀਂ
ਹਾਂ।
ਛੇਤੀ ਫੜਦੀ ਹੈ।
ਕਹਿੰਦੇ ਕੋਈ ਜਾਣ ਬੁੱਝ ਕੇ ਲਾਉਂਦਾ, ਵੈਸੇ ਹੀ ਸਰਕਾਰ ਦਾ ਵੀ ਵੈਸੇ ਤਾਂ ਕੀਤਾ ਹੋਇਆ ਕਿ ਬਈ ਜਦੋਂ ਵਾਢੀ ਸਟਾਰਟ ਹੁੰਦੀ ਆ ਉਦੋਂ ਆਪਣੀ ਬਿਜਲੀ ਬੰਦ ਰੱਖਣੀ ਆ, ਪਰ ਫਿਰ ਵੀ ਕਿਸੇ ਮੰਨ ਲਓ ਅਚਾਨਕ ਕਿਤੇ ਅੱਗ ਲੱਗ ਜਾਂਦੀ ਆ ਤਾਂ ਉਹਦੇ ਵਾਸਤੇ ਆਪਾਂ ਨੂੰ ਪੂਰਾ ਸੁਰੱਖਿਆ ਦਾ ਪ੍ਰਬੰਧ ਕਰਨਾ ਪੈਣਾ ਪਿੰਡ ਲੈਵਲ 'ਤੇ।
ਹੂੰ। ਬਿਲਕੁਲ।
ਚਲੋ ਸਰਕਾਰ ਤਾਂ ਕਰਦੀ
ਹਾਂਜੀ ਹਾਂਜੀ,
ਹਾਂ।
ਕਰਦੀ ਆ, ਕਿਉਂਕਿ ਕਈ ਪਿੰਡ ਹੁੰਦੇ ਸ਼ਹਿਰ ਤੋਂ ਬਹੁਤ ਦੂਰ ਹੁੰਦੇ ਹੈਗੇ,
ਕਰਦੀ ਕਰਦੀ। ਹਾਂਜੀ,
ਬਿਲਕੁਲ।
ਉੱਥੇ ਫਾਇਰ ਬ੍ਰਿਗੇਡ ਨਹੀਂ ਪਹੁੰਚਦੀ। ਜਾਂ ਆਪਾਂ ਨੂੰ ਟੂਰਨਾਮੈਂਟ ਦੇ ਨਾਲ ਨਾਲ ਜਿੱਥੇ ਟੂਰਨਾਮੈਂਟ ਦੇ ਇੰਨੇ ਇਨਾਮ ਦਿੱਤੇ
ਨਹੀਂ
ਬਿਲਕੁਲ।
ਜਾਂਦੇ ਖਿਡਾਰੀਆਂ ਨੂੰ ਨਾ,
ਹਾਂਜੀ,
ਹੂੰ।
ਉੱਥੇ ਇੱਕ ਅੱਧੀ ਫਾਇਰ ਬ੍ਰਿਗੇਡ ਹਰੇਕ ਪਿੰਡ ਨੂੰ ਦੇਣੀ ਚਾਹੀਦੀ ਆ।
ਦੇਣੀ ਚਾਹੀਦੀ ਹੈ, ਦੇਣੀ ਚਾਹੀਦੀ ਹੈ।
ਹਾਂ ਵੀ ਯਾਨੀ ਕਿ ਇਹ ਨਹੀਂ ਜ਼ਰੂਰੀ ਨਹੀਂ, ਅਸੀਂ ਇਹ ਨਹੀਂ ਗੱਲ ਕਰਦੇ ਕਿ ਵੀ ਆਪਣਾ ਟੂਰਨਾਮੈਂਟ ਨਹੀਂ ਕਰਾਉਣੇ ਚਾਹੀਦੇ। ਟੂਰਨਾਮੈਂਟ ਕਰਾਓ, ਪਰ ਜਿੱਥੇ ਕਿ ਹੁਣ ਵੀ ਆਪਣੇ 2-2 ਕਰੋੜ ਰੁਪਈਆ ਤੁਹਾਨੂੰ ਯਾਦ ਹੋਊਗਾ, ਤੁਹਾਨੂੰ ਹੁਣੇ ਨੇੜੇ ਵੀ ਆਪਣੇ ਇੱਕ 10 ਲੱਖ ਰੁਪਏ ਦੀ ਇੱਕ ਰੇਡ ਪਈ ਸੀਗੀ,
ਹਾਂਜੀ
ਬਿਲਕੁਲ ਬਿਲਕੁਲ।
ਠੀਕ ਹੈ। ਤੇ ਮੇਰੇ ਹਿਸਾਬ ਨਾਲ ਵੀ ਜੇ ਬੰਦੇ ਦੋ ਪਿੰਡ ਦੇ ਬੰਦੇ ਵੀ ਆਪਣੇ ਸੌਰੀ ਦੋ ਪਿੰਡ ਆਪਣੇ ਇਕੱਠੇ ਰਲ ਕੇ ਵੀ ਆਪਣੇ ਉਹ ਲੈ ਲੈਣ, ਫਾਇਰ ਬ੍ਰਿਗੇਡ ਲੈ ਲੈਣ, ਤਾਂ ਮੇਰੇ ਹਿਸਾਬ ਨਾਲ ਵੀ ਕੋਈ ਬਾਹਲੀ ਮਹਿੰਗੀ ਨਹੀਂ ਹੁੰਦੀ ਦੋ ਪਿੰਡਾਂ ਲਈ।
ਹਾਂਜੀ
ਬਿਲਕੁਲ।
ਜੇ ਅਸੀਂ ਇੱਕ ਦਿਨ ਅੱਜ ਅਸੀਂ ਰੇਟ ਚੈੱਕ ਕਰਿੰਦੇ ਸੀਗੇ, ਜਿਹੜਾ ਵੱਡਾ ਟਰੱਕ ਆਉਂਦਾ ਗਾ ਫਾਇਰ ਬ੍ਰਿਗੇਡ ਵਾਲਾ 10,000 ਲੀਟਰ ਵਾਲਾ, ਉਹ 40 ਕੁ ਲੱਖ ਰੁਪਏ ਦਾ ਪੈਂਦਾ ਗਾ।
ਹਾਂਜੀ, ਦੋ ਪਿੰਡਾਂ ਵਾਸਤੇ ਤਾਂ ਕੋਈ ਐਡਾ ਕੋਈ ਖਾਸ ਹੈ ਵੀ ਹੈ ਨਹੀਂ, ਜੇ ਦੇਖਿਆ ਜਾਵੇ ਤਾਂ ਰਲ ਕੇ ਬਹੁਤ ਕੁਝ ਹੋ ਸਕਦਾ ਗਾ।
ਕਿਉਂਕਿ ਪਿੰਡ
ਹੂੰ।
ਬਾਕੀ ਨਾ ਇੱਕ ਗੱਲ ਹੋਰ ਵੀ ਹੈਗੀ, ਅਸੀਂ ਕਿਸੇ ਸਪੋਰਟਸ ਦੇ ਵਿਰੁੱਧ ਨਹੀਂ ਹੈਗੇ ਗੇ ਕੋਈ ਵੀ, ਕਿਉਂਕਿ ਆਪਾਂ ਖੁਦ ਖੇਡਦੇ ਰਹੇ ਹਾਂ, ਸਾਰਾ ਕੁਛ ਖੇਡਿਆ ਗਾ, ਕਬੱਡੀ ਵੀ ਚਲੋ ਮਾੜੀ ਮੋਟੀ ਚਲੋ ਖੇਡੀ ਹੈਗੀ, ਸਾਰੀਆਂ ਗੇਮਾਂ ਅਸੀਂ ਖੇਡ ਚੁੱਕੇ ਹੈਗੇ।
ਬਿਲਕੁਲ। ਹੂੰ। ਹਾਂ। ਬਿਲਕੁਲ।
ਅਸੀਂ ਕਿਸੇ ਵੀ ਸਪੋਰਟਸ ਦੇ ਖਿਲਾਫ ਨਹੀਂ ਹੈਗੇ ਜਾਂ ਕਿਸੇ ਪਲੇਅਰ ਦੇ ਖਿਲਾਫ ਨਹੀਂ ਹੈਗੇ ਵੀ ਹਾਂ ਜੀ ਇਹ ਪਲੇਅਰ ਮਾੜਾ ਜਾਂ ਕੁਛ ਵੀ ਟੂਰਨਾਮੈਂਟ ਹੋ ਰਿਹਾ ਉਹਦੇ ਲੱਗ ਰਿਹਾ।
ਹੂੰ। ਹੂੰ।
ਪਰ ਸਾਨੂੰ ਵੀ ਇਹ ਗੱਲ ਆ, ਜਦੋਂ ਆਪਾਂ ਆਸੇ ਪਾਸੇ ਕਦੇ ਅੱਗ ਲੱਗਦੀ ਨੇ, ਸਾਨੂੰ ਵੀ ਹੁੰਦਾ ਨਾ ਯਾਰ ਪਿੰਡ ਦੇ ਵਿੱਚ ਇਹ ਸਹੂਲਤ ਹੋਣੀ ਚਾਹੀਦੀ ਹੈ,
ਬਿਲਕੁਲ ਯਾਰ, ਜਿਵੇਂ ਹੁਣ ਇੱਥੇ ਨੇੜੇ ਹੀ ਆਪਣੇ ਪਿੰਡ ਚੰਨੀ ਆਪਣੇ ਸੀਗਾ ਇੱਥੇ ਮਾੜੀ ਪਿੰਡ ਦੇ ਵਿੱਚ।
ਮਾੜੀ ਵੀ ਲੱਗੀ ਆ, ਬਾਘੇ ਪੁਰਾਣੇ ਵੀ ਲੱਗੀ ਆ।
ਹਾਂ। ਹਾਂ।
ਮਤਲਬ ਆਪਾਂ ਦੇਖਦੇ ਹਾਂ ਹਰੇਕ ਸੀਜ਼ਨ ਹੀ ਇਹ ਲੱਗਦੀ ਆ ਨਾ।
ਇਹ ਹੁੰਦੀ ਆ।
ਚਲੋ ਪ੍ਰਮੋਟਰ ਵੀ ਹੁੰਦੇ ਆ, ਖਿਡਾਰੀ ਵੀ ਹੁੰਦੇ ਆ, ਅਕਸਰ ਉਹਨਾਂ ਨੂੰ ਐਡਾ ਵੱਡਾ ਨਾਮ ਮਿਲਦਾ ਤਾਂ ਹੀ ਆਪਣੀ ਖੇਡ ਕਬੱਡੀ ਅੱਗੇ ਜਾਂਦੀ ਆ।
ਹੂੰ। ਬਿਲਕੁਲ।
ਹਾਂਜੀ
ਬਿਲਕੁਲ।
ਅੱਗੇ ਨਾਲੋਂ ਆਪਾਂ ਦੇਖਿਆ ਬਹੁਤ ਜ਼ਿਆਦਾ ਅੱਗੇ ਗਈ ਹੈ, ਖਿਡਾਰੀਆਂ ਨੂੰ ਨਾਮ ਮਿਲਣੇ ਚਾਹੀਦੇ ਆ।
ਹਾਂ।
ਹਾਂਜੀ,
ਹੂੰ।
ਚਲੋ ਆਪਾਂ ਤਾਂ ਇਹ ਵੀ ਅਪੀਲ ਕਰਦੇ ਆ ਵੀ ਜਿਹੜੇ ਵਧੀਆ ਕਬੱਡੀ ਖੇਡਦੇ ਆ ਖਿਡਾਰੀ, ਉਹਨਾਂ ਨੂੰ ਚੰਗਾ ਇਨਾਮ ਮਿਲਦਾ, ਉਹਨਾਂ ਨੂੰ
ਹੂੰ।
ਇਨਾਮ ਮਿਲਦਾ,
ਬਿਲਕੁਲ।
ਵੀ ਇਹ 'ਚ ਹਿੱਸਾ ਪਾਉਣਾ ਚਾਹੀਦਾ।
ਹਾਂਜੀ, ਪਾਉਣਾ ਚਾਹੀਦਾ।
ਬਿਲਕੁਲ।
ਅਕਸਰ 2 ਪਿੰਡ 10 ਪਿੰਡ ਆਪਣੇ ਨਾਮ ਉਹਨਾਂ ਵਾਸਤੇ ਦਿੰਦੇ ਆ ਨਾ,
ਹੂੰ।
ਹਾਂਜੀ ਹਾਂਜੀ,
ਬਿਲਕੁਲ।
ਤਾਂ ਉਹਨਾਂ ਨੂੰ ਵੀ ਮਾੜਾ ਮੋਟਾ, ਵੈਸੇ ਤਾਂ ਬਹੁਤ ਪਲੇਅਰ ਯੋਗਦਾਨ ਪਾਉਂਦੇ ਵੀ ਆ।
ਪਾਉਂਦੇ ਵੀ ਹੈਗੇ।
ਬਹੁਤ ਆਪਣੇ NRI ਯਾਰ ਇੰਨੇ ਆਪਣੇ ਬੰਦੇ ਹੈਗੇ ਜਿਹੜੇ ਬਾਹਰ ਬੈਠੇ ਹੈਗੇ, ਜਿਨ੍ਹਾਂ ਦੀ ਸੇਵਾ ਮੈਂ ਕਹਿੰਦਾ ਬਈ ਆਹ ਇੱਕ ਜ਼ਰੂਰੀ ਨਹੀਂ ਗੱਲ ਟੂਰਨਾਮੈਂਟ 'ਚ ਹੀ ਆ, ਟੂਰਨਾਮੈਂਟ ਤੋਂ ਇਲਾਵਾ ਬਈ ਬੰਦੇ ਬਹੁਤ ਸੇਵਾ ਕਰਨ ਵਾਲੇ ਵੀ ਜਿਹੜੇ ਕਰੋੜਾਂ ਰੁਪਇਆ ਦੇਣ ਵਾਲੇ ਹੈਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀ NRI ਭਰਾਵਾਂ ਨੂੰ ਵੀ ਚਾਹੀਦਾ ਗਾ ਯਾਰ ਵੀ ਇਹ ਚੀਜ਼ਾਂ ਵੱਲ ਵੀ ਧਿਆਨ ਦੇਣਾ ਚਾਹੀਦਾ, ਜਿਨ੍ਹਾਂ ਕੋਲੇ ਯਾਨੀ ਕਿ ਸੇਵਾ ਵਾਲੀ ਬਥੇਰਾ ਪੈਸਾ ਪਿਆ ਹਨਾ।
ਬਾਕੀ ਗੱਲ ਹੈ ਨਾ, ਹੁਣ ਪ੍ਰਸ਼ਾਸਨ ਆਪਣਾ ਚਲੋ ਇਹ ਵੀ ਨਹੀਂ ਹੈ ਨੀਗਾ ਵੀ ਉਹ ਮੌਕੇ 'ਤੇ ਉਹ ਵੀ ਪਹੁੰਚ ਸਕੇ, ਉਹਨਾਂ ਦੀ ਚਲੋ
ਆਪਾਂ ਦੇਖਦੇ ਹਾਂ ਯਾਰ,
ਹੂੰ।
ਮਜਬੂਰੀ ਬਣ ਜਾਂਦੀ ਹੈਗੀ, ਪਰ ਆਪਣੇ ਵੱਲੋਂ ਕੋਈ ਪ੍ਰਬੰਧ ਜ਼ਰੂਰੀ ਹੋਣੇ ਚਾਹੀਦੇ ਆ ਵੀ 5-4 ਕਿਲੋਮੀਟਰ 'ਤੇ ਕੋਈ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਕੋਈ ਘਟਨਾ ਵਾਪਰਦੀ ਹੈਗੀ ਤਾਂ ਉੱਥੇ ਆਪਾਂ ਪਿੰਡ ਵਾਲੇ ਪਹਿਲਾਂ ਪਹੁੰਚ ਗਏ।
ਬਿਲਕੁਲ। ਹੂੰ। ਹੂੰ। ਬਿਲਕੁਲ।
ਦੇਖੋ ਜਦੋਂ ਵੀ ਕਿਤੇ ਅੱਗ ਲੱਗਦੀ ਆ, ਬਾਅਦ ਚ ਅਕਸਰ ਜਿਹੜੇ ਖੇਤ 'ਚ ਵੀ ਜਿਹੜੇ ਆਪਣੇ ਜ਼ਿਮੀਂਦਾਰ ਭਰਾ ਠੇਕੇ ਤੇ ਲੈ ਕੇ ਜ਼ਮੀਨ ਕੰਮ ਕਰਦੇ, ਮਤਲਬ ਵਾਹੀ ਕਰਦੇ ਆ, ਜਦੋਂ ਉਹਨਾਂ ਦੇ ਅੱਗ ਲੱਗ ਜਾਂਦੀ ਹੈ ਤਾਂ ਉਹਨਾਂ ਨੂੰ ਵੀ ਸਹੂਲਤਾਂ ਆਪਣੇ ਆਮ ਲੋਕ ਹੀ ਦਿੰਦੇ ਆ।
ਹੂੰ।
ਮੰਨ
ਹਾਂਜੀ,
ਹੂੰ।
ਲਓ ਕਿ ਇੱਥੇ ਮੈਂ ਦੇਖਿਆ ਬਾਘੇ ਪੁਰਾਣੇ 2 ਕਿੱਲੇ ਕਿਸੇ ਦੇ ਨਾਲ ਮੱਚ ਗਿਆ ਅੱਗ ਨਾਲ ਹਨਾ, ਤਾਂ ਉਹਨੂੰ ਇੰਨਾ ਕੁ ਸਹਿਯੋਗ ਮਿਲਿਆ।
ਹੂੰ।
ਆਪਾਂ ਉਹ ਸਹਿਯੋਗ ਬਾਅਦ ਮਿਲਣ ਦੇ ਬਜਾਏ ਆਪਾਂ ਪਹਿਲਾਂ ਕਿਉਂ ਨਹੀਂ ਕਰਦੇ ਹਨਾ?
ਆਪਾਂ ਪਹਿਲਾਂ ਪ੍ਰਬੰਧ ਕਰ ਲਈਏ, ਪਹਿਲਾਂ ਪ੍ਰਬੰਧ
ਬਿਲਕੁਲ
ਹਾਂ।
ਕਰ ਲਈਏ, ਸਹੀ ਗੱਲ।
ਬਿਲਕੁਲ ਬਿਲਕੁਲ। ਜਿਵੇਂ ਯਾਰ ਮੈਨੂੰ ਕੱਲ੍ਹ ਆਪਣੇ ਸਾਡੇ ਪਿੰਡੋਂ ਮੁੰਡਾ ਗਾ ਇੱਥੋਂ ਹੀ, ਮੈਨੂੰ ਉਹਦਾ ਫੋਨ ਆਇਆ, ਉਹ ਕਹਿੰਦਾ ਵੀ ਯਾਰ ਆਪਣਾ ਮਾੜੀ ਬੰਦੇ ਦੀ ਅੱਗ, ਜਿਹੜੀ ਆਪਾਂ ਗੱਲ ਅੱਗੇ ਪਹਿਲਾਂ ਕਰਦੇ ਸੀਗੇ,
ਹੂੰ
ਹੂੰ।
ਮਾੜੀ ਅੱਗ ਲੱਗੀ।
ਹਾਂਜੀ
ਠੀਕ ਹੈ, ਮਾੜੀ ਪਿੰਡ ਦਾ ਨਾਂ ਮਾੜੀ ਮਸਤਫਾ।
ਹਾਂਜੀ।
ਉਹ ਮਾੜੀ ਜਦੋਂ ਅੱਗ ਲੱਗੀ, ਉਹ ਬੰਦਿਆਂ ਨੇ ਆਪਣੇ ਆਪਣੇ ਵਰਗੇ ਸਾਡੇ ਭਰਾਵਾਂ ਵਰਗਿਆਂ ਨੇ, ਜਿਵੇਂ ਠੀਕ ਹੈ ਅਸੀਂ ਚੈਨਲ ਚਲਾਉਣੇ ਆ, ਉਹਨਾਂ ਨੇ ਉਹਦੀ ਬਾਅਦ ਚ ਵੀਡੀਓ ਪਾਈ।
ਹੂੰ।
ਠੀਕ ਹੈ, ਐਵੇਂ ਕਹਿ ਦਈਏ ਉਹ ਬੰਦਿਆਂ ਨੂੰ ਵੀ ਬਹੁਤ ਪੈਸਾ ਆਇਆ, ਜਿਨ੍ਹਾਂ ਨੇ ਪੈਸਾ ਭੇਜਿਆ ਜੀ ਬਹੁਤ ਧੰਨਵਾਦ ਕਰਦੇ ਉਹਨਾਂ ਦਾ ਵੀ ਅਸੀਂ।
ਹਾਂਜੀ
ਤੇ ਕੀ ਹੁੰਦਾ ਵੀ ਆਪਾਂ ਬਾਅਦ ਚ ਸਹਿਯੋਗ ਕਰਨ ਦੇ ਨਾਲੋਂ ਪਹਿਲਾਂ ਹੀ ਆਪਣੇ ਪ੍ਰਬੰਧ ਕੀਤੇ ਹੋਣ।
ਬਿਲਕੁਲ,
ਆਪਣੇ ਇਹ ਨੀ ਗਾ, ਕਈ ਥਾਵਾਂ ਤੇ ਆਪਣੀਆਂ ਜਿਹੜੀਆਂ ਪਾਣੀ ਵਾਲੀਆਂ ਉਹ ਬਣਾਈਆਂ ਹੋਈਆਂ ਨਾ, ਆਪਣੀਆਂ ਟੈਂਕੀਆਂ ਬਣਾਈਆਂ ਹੋਈਆਂ, ਪਰ
ਹਾਂਜੀ, ਬਹੁਤ ਪਿੰਡਾਂ 'ਚ ਬਣੀਆਂ ਹੋਈਆਂ, ਬਹੁਤ ਬਣੀਆਂ ਹੋਈਆਂ ਆ।
ਛੋਟੇ ਪੱਧਰ ਤੇ ਅਗਲਾ ਜਿੰਨਾ।
ਛੋਟੇ ਪੱਧਰ ਤੇ ਬਣਾਈਆਂ ਹੋਈਆਂ ਉਹ।
ਹੂੰ
ਹਾਂਜੀ,
ਪਰ ਵੀ ਜੇ ਦੇਖਿਆ ਜਾਵੇ ਜਿਵੇਂ ਹੁਣ ਆਪਣਾ ਪਿੰਡ ਆ ਇੱਥੇ, ਆਪਣੇ ਆਪਣੇ ਪਿੰਡ ਦੇ ਹਿਸਾਬ ਦੇ ਨਾਲ ਵੀ ਉਹ ਜਿਹੜੀ ਆਪਣੀ ਇੱਕ ਟੈਂਕੀ ਹੈਗੀ ਉਹ ਮੇਰੇ ਹਿਸਾਬ ਨਾਲ 1000 ਲੀਟਰ ਦੀ ਹੁੰਦੀ ਆ ਜਾਂ
ਹਾਂ,
ਹਾਂ, 2000 ਲੀਟਰ ਦੀ ਹੋਊ।
2000 ਲੀਟਰ ਦੀ ਹੋਊਗੀ। ਤੇ ਜਦੋਂ ਨੂੰ ਯਾਰ ਅੱਗ ਬੁਝਣ ਲੱਗਦੀ ਆ, ਉਦੋਂ ਤਾਂ ਉਹਦਾ ਪਾਣੀ ਮੁੱਕ ਜਾਂਦਾ ਦਾ।
ਬਿਲਕੁਲ।
ਸਹੀ ਗੱਲ,
ਹਾਂ।
ਤੇ ਨਾਲੇ ਆਏ ਆ, ਜਦੋਂ ਅੱਗ ਲੱਗਦੀ ਆ ਉਦੋਂ ਬਾਅਦ ਆਪਾਂ ਉਦੋਂ ਵੱਧ ਖਰਚਾ ਕਰ ਦਿੰਦੇ, ਜਿਵੇਂ ਕਿਸੇ ਦਾ
ਹੂੰ।
ਖਰਚਾ ਕਰ ਦਿੰਦੇ ਆ, ਸਹੀ ਗੱਲ।
ਟਰੈਕਟਰ ਹੁਣ ਆਹ ਦੋ ਵਿਚਾਰੇ ਪਿਓ ਪੁੱਤ ਅੱਗ ਦੇ ਵਿੱਚ ਬੁਝਾਉਂਦੇ ਸੀਗੇ,
ਕਿਸੇ ਦੀ ਜਾਨ ਵੀ
ਹੂੰ।
ਜਾਂਦੀ ਆ ਹਨਾ।
ਜਾਂਦੀ ਹੈਗੀ,
ਉਦੋਂ ਬਾਅਦ
ਹੂੰ।
ਜਾਂਦੀ ਜਾਂਦੀ।
ਆਪਾਂ ਮੰਨ ਲਓ ਉਹੀ ਆਪਾਂ ਜਦੋਂ ਟਾਈਮ ਆ ਜਾਂਦਾ, ਜਿਵੇਂ ਵਾਢੀ ਦੀ ਰੁੱਤ ਆਉਂਦੀ, ਉਦੋਂ ਆਪਾਂ ਨੂੰ ਇਹ ਚੀਜ਼ਾਂ ਯਾਦ ਆਉਂਦੀਆਂ।
ਹਾਂਜੀ, ਯਾਦ ਆਉਂਦੀ ਆ,
ਬਿਲਕੁਲ।
ਠੀਕ ਹੈ, ਇਹ ਕਿਸੇ ਮਤਲਬ ਕਿਸੇ ਨੂੰ ਮੂਹਰੇ ਲੱਗਣਾ ਪੈਣਾ, ਪਿੰਡ ਦਾ
ਹੂੰ। ਬਿਲਕੁਲ।
ਸਹੀ ਗੱਲ।
ਸਰਪੰਚ ਹੋ ਗਿਆ, ਮੈਂਬਰ ਹੋ ਗਿਆ, ਇਹਦੇ ਬਾਰੇ ਆਪਾਂ ਸੋਚਦੇ ਨਹੀਂ ਗੇ।
ਹਾਂਜੀ
ਹੂੰ।
ਜਦੋਂ ਆਪਣੀ ਤੇ ਆਫਤ ਆ ਜਾਂਦੀ ਉਦੋਂ ਆਪਾਂ ਸੋਚਦੇ ਹਾਂ।
ਉਹਦੇ ਸਾਥ ਸੋਚਦੇ, ਬਿਲਕੁਲ ਬਿਲਕੁਲ।
ਹੁਣ ਤੁਸੀਂ ਦੇਖਿਆ ਹੋਣਾ ਵੀਡੀਓ ਵੀ ਆਪਾਂ ਉਦੋਂ ਹੀ ਦੇਖਦੇ ਹਾਂ ਤੇ
ਹਾਂਜੀ,
ਹਾਂ।
ਵੀਡੀਓ ਵੀ ਪੋਸਟ ਵੀ ਉਦੋਂ ਹੀ ਕਰਦੇ ਹਾਂ।
ਉਹਦੀ ਦੇਖਦੇ ਆ, ਉਹਦੀ ਕਰਦੇ।
ਕਿਤੇ ਇਹ ਆਪਾਂ ਕਣਕ ਦੀ ਵਾਢੀ ਤੋਂ ਪਹਿਲਾਂ ਇਹ ਪੋਸਟ ਕਰਦੇ ਵੀਡੀਓ, ਤਾਂ ਹੋ ਸਕਦਾ ਹਰੇਕ ਪਿੰਡ ਦੇ ਵਿੱਚ ਇੱਕ ਅੱਧੀ ਫਾਇਰ ਬ੍ਰਿਗੇਡ ਬਣ ਵੀ ਜਾਂਦੀ।
ਹੂੰ। ਬਿਲਕੁਲ। ਬਣ ਜਾਂਦੀ, ਬਿਲਕੁਲ।
ਹਾਂਜੀ
ਜਦੋਂ ਅੱਗ ਲੱਗਦੀ ਆਪਾਂ ਉਦੋਂ ਇਹਦੇ ਬਾਰੇ ਪੋਸਟ ਕਰਨ ਲੱਗ ਜਾਂਦੇ ਹਾਂ।
ਹਾਂਜੀ,
ਬਿਲਕੁਲ।
ਮਤਲਬ ਇਹ 'ਚ ਆਪਣੀ ਸਾਰਿਆਂ ਦੀ ਗਲਤੀ, ਆਪਣੀ ਵੀ ਗਲਤੀ ਆ
ਬਿਲਕੁਲ,
ਗਲਤੀ ਹੈਗੀ ਹੈ।
ਮਤਲਬ।
ਉਨੀ ਗਲਤੀ ਸਾਡੀ ਵੀ ਹੈ, ਬਿਲਕੁਲ।
ਹਾਂ।
ਅਸੀਂ 4-5 ਸਾਲ ਪਹਿਲਾਂ ਵੀ ਅਸੀਂ ਬਣਾਇਆ ਸੀ ਪ੍ਰੋਗਰਾਮ ਵੀ ਐਂ ਕਰਕੇ ਆਪਣੇ ਪਿੰਡ 'ਚ ਕੋਈ ਲਿਆਂਦੀ ਆ ਮੁੰਡੇ, ਚਲੋ ਇਕੱਠੇ ਵੀ ਹੋਏ,
ਹੂੰ
ਹੂੰ।
ਪਰ ਇਹ ਹੈਗਾ ਕਿਉਂਕਿ ਆਪਾਂ ਜ਼ਿਆਦਾ ਇੰਨੇ ਹਜੇ ਜਿਵੇਂ ਕਹਿ ਦਈਏ ਵੀ ਜਾਂਦਾ ਯੂਟਿਊਬਰ ਵੀ ਆਪਾਂ ਇੰਨੇ ਹੈ ਨਹੀਂ ਗੇ, ਫੈਨ ਫੋਲੋਇੰਗ ਥੋੜ੍ਹੀ ਤਕੜੀ ਹੋਵੇ ਤਾਂ ਚਲੋ ਬੰਦਾ ਨਾ ਕਰਦਾ ਗਾ,
ਬਾਕੀ ਆਪਾਂ ਜ਼ਿਮੀਂਦਾਰ ਵੀ ਛੋਟੇ
ਸਪੋਰਟ ਹੋ ਜਾਂਦੀ ਹੈ।
ਸਪੋਰਟ ਹੋ
ਆ ਨਾ ਬਈ, ਮੰਨ ਲਓ
ਹਾਂ।
ਜਾਂਦੀ ਹੈਗੀ।
ਆਪਾਂ ਨੂੰ ਆਪਾਂ ਕਹਿ ਦਿੰਦੇ ਵੀ ਆਪਾਂ ਨੂੰ ਕੀ ਲੋੜ ਆ, ਮੰਨ ਲਓ
ਹਾਂਜੀ
ਹੂੰ।
ਆਪਾਂ ਆਪਦੇ ਤੇ ਲਾ ਕੇ ਗੱਲ ਚੱਲਦੇ ਆ ਬਈ ਯਾਰ ਕੋਈ ਨਾ ਯਾਰ ਆਪਣੇ ਤਾਂ ਠੇਕੇ ਤੇ ਜ਼ਮੀਨ ਦਿੱਤੀ ਵੀ ਹੈ ਨਾ।
ਹਾਂਜੀ
ਹਾਂ।
ਪਰ ਜਿੱਥੇ ਮੰਨ ਲਓ ਸਰਕਾਰ ਦੀ ਚਲੋ ਉਹ ਵੀ ਕਰਦੀ ਹੈ ਕੰਮ ਆਪ, ਉੱਥੇ ਆਪਣੀ ਵੀ ਗਲਤੀ। ਆਪਾਂ ਕਦੋਂ ਵੀ ਆਪਾਂ ਦੇਖ ਲਓ ਹੁਣ ਇਹੀ ਆਪਾਂ ਨਾ ਗਾਂਹ ਨੂੰ ਆਪਾਂ ਕਰਾਂਗੇ।
ਹਾਂਜੀ
ਯਾਨੀ ਕਿ ਇਹ ਕੀ ਹੁੰਦਾ ਗਾ ਵੀ ਇਹ ਵੀ ਇੱਕ ਮੁੱਦਾ ਗਾ ਜੀ ਨਾਲ ਦੇ ਨਾਲ ਵੀ ਇਹ ਤਾਂ ਹੁਣ ਮੁੱਦਾ ਹੋ ਗਿਆ ਵੀ ਆਪਾਂ ਨੂੰ ਤਾਂ ਗੱਲ ਚੇਤੇ ਆਈ ਕਿਉਂਕਿ ਹੁਣ ਅੱਗਾਂ ਲੱਗੀਆਂ ਬਹੁਤ ਜ਼ਿਆਦਾ।
ਹਾਂਜੀ।
ਇਹਦੇ ਨਾਲ ਨਾਲ ਬਈ ਸਿਹਤ ਵਾਲੇ ਪਾਸਿਓਂ ਯਾਨੀ ਕਿ ਜਿਵੇਂ ਐਂਬੂਲੈਂਸ ਹੋ ਗਈ, ਠੀਕ ਹੈ, ਐਂਬੂਲੈਂਸ ਵੀ ਹਰ ਇੱਕ ਪਿੰਡ ਦੇ ਵਿੱਚ, ਜੇ ਵੱਡਾ ਪਿੰਡ ਆ ਉਹ 'ਚ ਦੋ।
ਐਂਬੂਲੈਂਸ ਹੋ ਗਈ। ਹਾਂਜੀ
ਮੈਂ ਤਾਂ ਕਹਿੰਦਾ ਰੱਬ ਵੀ ਇਹੋ ਜਿਹੇ ਕੰਮਾਂ ਦੀ ਲੋੜ ਪਾਵੇ ਨਾ ਕਿਸੇ ਨੂੰ, ਪਹਿਲੀ ਗੱਲ ਤਾਂ ਇਹ ਚੀਜ਼ਾਂ ਮੈਂ ਕਹਿੰਦਾ ਲੋੜ ਪਵੇ ਹੀ ਨਾ। ਪਰ ਕੀ ਹੁੰਦਾ ਗਾ ਵੀ ਹਰ ਥਾਂ 'ਤੇ ਵੀ ਆਪਣਾ ਗੱਲ ਵੀ ਆਪਣੀ ਆ ਜਾਂਦੀ ਆ ਵੀ ਕਿਉਂਕਿ ਸਾਰਿਆਂ ਨਾਲੋਂ ਵੱਡਾ ਪੈਸਾ ਲੱਗਦਾ ਆਪਣੇ ਟੂਰਨਾਮੈਂਟ 'ਤੇ ਲੱਗਦਾ ਗਾ, ਤਾਂ ਕਰਕੇ ਅਸੀਂ ਇਹ ਮੁੱਦਾ ਛੇੜਿਆ ਸੀਗਾ, ਹੈ ਨਾ।
ਹਾਂਜੀ, ਟੂਰਨਾਮੈਂਟ 'ਤੇ ਹੀ ਜ਼ਿਆਦਾ ਲੱਗਦਾ ਹੈ। ਹਾਂਜੀ।
ਵੀ ਟੂਰਨਾਮੈਂਟ ਦੇ ਵਿੱਚ ਦੇਖਿਆ ਜਾਵੇ ਤਾਂ ਯਾਰ ਵੀ ਕਈ ਮੇਰੇ ਭਰਾ ਹੁਣ ਆਪਣੇ ਪਿੰਡ ਤੋਂ ਹੀ ਆ ਮੁੰਡੇ ਵੀ ਜਿਨ੍ਹਾਂ ਦੀ ਮਿਹਨਤ ਬਈ ਵੀ ਉਹ ਸਵੇਰੇ 4-4 ਵਜੇ ਉੱਠ ਕੇ ਵਿਚਾਰੇ ਮਿਹਨਤ ਕਰਦੇ ਆ, ਉਹਨਾਂ ਨੂੰ ਵੀ ਪੈਸਾ ਯੋਗਦਾਨ ਹੋਣਾ ਜ਼ਰੂਰੀ ਆ।
ਹੂੰ,
ਬਿਲਕੁਲ।
ਸਹੀ,
ਪਰ ਵੀ ਨਾਲ ਦੀ ਨਾਲ ਜਿਵੇਂ ਸਿਹਤ ਵਾਲੇ ਪਾਸੇ ਹੋ ਗਿਆ, ਆਪਾਂ ਗੱਲ ਕਰਦੇ ਹਾਂ ਐਂਬੂਲੈਂਸ ਦੀ, ਐਂਬੂਲੈਂਸ ਵੀ ਹੋਣੀ ਨਾਲ ਜ਼ਰੂਰੀ ਆ।
ਜ਼ਰੂਰੀ ਹੈ।
ਹਾਂ, ਇਹਦਾ ਇੱਕ ਵੱਡਾ ਕਾਰਨ ਇਹ ਵੀ ਹੈ ਨਾ ਵੀ ਆਪਣੇ ਹਰੇਕ ਦੇ ਘਰੇ ਗੱਡੀ ਨਹੀਂ ਹੁੰਦੀ।
ਹੂੰ ਹੂੰ।
ਮੰਨ ਲਓ ਐਮਰਜੈਂਸੀ ਆਪਾਂ ਨੂੰ ਗੱਡੀ ਦੀ ਲੋੜ ਪੈ ਗਈ ਤੇ ਮੰਨ ਲਓ ਕਿਸੇ ਕੋਲ ਗੱਡੀ ਹੈ ਨਹੀਂ, ਉਹ ਆਪਣੇ ਯਾਰ ਮਿੱਤਰ ਨੂੰ ਫੋਨ ਕਰਦਾ,
ਬਿਲਕੁਲ
ਹਾਂਜੀ,
ਠੀਕ ਹੈ।
ਬਿਲਕੁਲ।
ਜੇ ਕੋਈ ਸੀਰੀਅਸ ਆ ਫਿਰ ਆਪਾਂ ਨੂੰ ਵੱਡੇ ਸ਼ਹਿਰ ਤੋਂ ਐਂਬੂਲੈਂਸ ਬੁਲਾਉਣੀ ਪੈਂਦੀ ਹੈ ਨਾ।
ਐਂਬੂਲੈਂਸ
ਬੁਲਾਉਣੀ ਪੈਂਦੀ, ਬਿਲਕੁਲ।
ਤੇ ਬਹੁਤ ਵੱਡਾ, ਹਾਂ,
ਦਾ ਇੱਕ ਬਹੁਤ ਵੱਡਾ ਰੋਲ ਆ, ਭਾਵੇਂ ਆਪਣੇ ਕੋਲ ਗੱਡੀ ਹੈ ਜਾਂ ਕੁਝ ਵੀ ਹੈਗਾ।
ਹਾਂ।
ਕਈ ਵਾਰ ਮਰੀਜ਼ ਹੀ ਉਸ ਤਰ੍ਹਾਂ ਹਾਲਤ ਹੁੰਦਾ, ਆਪਾਂ ਗੱਡੀ ਦੇ ਵਿੱਚੋਂ ਨਹੀਂ ਲਿਆ ਸਕਦੇ ਗੇ,
ਸੀਰੀਅਸ ਹੁੰਦਾ।
ਬਿਲਕੁਲ।
ਬਿਲਕੁਲ ਬਿਲਕੁਲ।
ਉਹਦੇ ਵਾਸਤੇ ਆਪਾਂ ਨੂੰ ਐਂਬੂਲੈਂਸ ਹੀ ਬੈਸਟ ਰਹਿੰਦੀ ਹੈਗੀ।
ਇੱਕ ਤਾਂ ਆਪਣੇ ਹੌਸਪੀਟਲ ਹੀ ਬਹੁਤ ਦੂਰ ਆ ਪਿੰਡਾਂ
ਹਾਂਜੀ,
ਹੂੰ
ਨਾਲੋਂ, ਹਨਾ। ਜੇ
ਸਹੀ ਗੱਲ।
ਹੂੰ।
ਆਪਾਂ ਐਂਬੂਲੈਂਸ ਪਹਿਲਾਂ ਆਊਗੀ ਫਿਰ ਲੈ ਕੇ ਜਾਊ ਮਰੀਜ਼ ਨੂੰ, ਜੇ ਆਪਣੇ ਪਿੰਡ ਹੀ ਐਂਬੂਲੈਂਸ ਦੀ ਸਹੂਲਤ ਹੋਊਗੀ ਤਾਂ ਸੌਖਾ ਆਪਾਂ ਨੂੰ,
ਹਾਂਜੀ, ਸਹੂਲਤ ਹੋ ਗਈ, ਸੌਖਾ ਹੈਗਾ।
ਬਿਲਕੁਲ
ਇੱਕ ਪਾਸੇ ਦਾ ਮੰਨ ਲਓ ਡਿਸਟੈਂਸ ਕਵਰ ਕਰਦੀ ਆ, ਪਹਿਲਾਂ
ਹਾਂਜੀ ਹਾਂਜੀ
ਬਿਲਕੁਲ।
ਆਉਂਦੀ ਆ ਜਾਂਦੀ ਆ, ਹਨਾ।
ਹਾਂਜੀ,
ਹੂੰ।
ਤੇ ਉਹ ਚੀਜ਼ ਤਾਂ ਹੋਣੀ ਚਾਹੀਦੀ, ਉਹ ਮੈਨੂੰ ਲੱਗਦਾ ਕੋਈ ਜ਼ਿਆਦਾ ਕੋਸਟਲੀ ਵੀ ਨਹੀਂ ਆਉਂਦੀ, ਹਨਾ।
ਬਿਲਕੁਲ।
ਜ਼ਿਆਦਾ ਕੋਸਟਲੀ ਵੀ ਨਹੀਂ। ਉਹੀ ਗੱਲ, ਜੇ ਸਾਰਿਆਂ ਦਾ ਸਹਿਯੋਗ ਦਾ ਕੋਈ ਵੱਡੀ ਏਡੀ ਨਹੀਂ ਗੱਲ ਹੁੰਦੀ, ਕੋਈ ਪੈਸਾ ਸਾਰਾ ਕੁਝ ਇਕੱਠਾ ਹੋ ਜਾਂਦਾ ਹੈਗਾ।
ਹੂੰ।
ਬਾਕੀ ਸੰਯੋਗ ਹਰੇਕ ਤਰ੍ਹਾਂ ਦਾ ਹੁੰਦਾ, ਜਿਵੇਂ ਦੇਖ ਲਓ ਆਪਾਂ ਵੀਡੀਓ ਪੋਸਟ ਕਰਦੇ ਆ ਨਾ, ਮੰਨ ਲਓ
ਹਾਂਜੀ,
ਬਿਲਕੁਲ।
ਇਹ ਵੀ ਇੱਕ ਸੰਯੋਗ ਹੀ ਆ,
ਇਹ ਵੀ ਇੱਕ ਸਹਿਯੋਗ
ਹਾਂ।
ਕਿਉਂਕਿ ਕਿਸੇ ਨੂੰ ਆਪ ਹੋ ਸਕਦਾ ਕੋਈ ਮੰਨ ਲਓ ਹੈਲਪ ਕਰਨ ਦੀ ਸੋਚ ਰਿਹਾ ਹੋਵੇ ਤੇ ਆਪਣੀ ਵੀਡੀਓ
ਹੈ, ਸਹੀ ਗੱਲ। ਹਾਂਜੀ,
ਵੀਡੀਓ ਵੇਖ ਕੇ ਆਪਣੇ, ਹਾਂ।
ਦੇਖ ਕੇ ਹੈਲਪ ਜਲਦੀ ਜਲਦੀ ਕਰਦੇ ਹਨਾ।
ਬਿਲਕੁਲ ਬਿਲਕੁਲ।
ਹੂੰ
ਬਾਕੀ ਨਾ
ਬੰਦੇ ਦਾ ਯਾਨੀ ਕਿ ਮਨ ਕੱਚਾ ਹੁੰਦਾ ਵੀ, ਯਾਨੀ ਕਿ ਉਹਦੇ ਨਾਲ ਕੀ ਹੁੰਦਾ ਵੀ ਬੰਦਾ ਪੱਕ ਜਾਂਦਾ ਬੰਦਾ ਵੀ ਹਾਂ ਵੀ ਯਾਰ ਆਹ ਵੀਡੀਓ ਵੇਖੀ ਆਪਾਂ, ਬੰਦੇ ਦਾ ਕੀ ਹੈ ਮਨ ਬੰਦੇ ਦਾ ਵੀ ਇੱਦਾਂ ਹੋ ਜਾਂਦਾ ਵੀ ਹਾਂ ਵੀ ਹੁਣ ਆਪਾਂ ਕਰਨਾ ਹੀ ਕਰਨਾ ਇਹ ਕੰਮ।
ਹਾਂਜੀ ਹਾਂਜੀ ਹਨਾ, ਬਾਕੀ ਆਪਾਂ ਤਿੰਨ ਤਿੰਨ ਗੱਲਾਂ ਕਰ ਰਹੇ ਹੈਗੇ, ਆਪਾਂ ਨੂੰ ਵੇਖ ਕੇ ਕੋਈ ਹੋਰ ਬੰਦਾ ਕਹੂ ਯਾਰ ਇਹ ਕੰਮ ਵਧੀਆ ਹੈਗਾ, ਆਪਾਂ ਨਾਲ
ਹੂੰ ਬਿਲਕੁਲ।
ਹਾਂ।
ਸਹਿਯੋਗ, ਕੜੀ ਨਾਲ ਕੜੀ ਜੁੜ ਜਾਂਦੀ ਹੈਗੀ।
ਬਿਲਕੁਲ।
ਕਈ ਵਾਰ ਹੁੰਦਾ ਬੰਦੇ ਦੇ ਮਨ ਦੇ ਵਿੱਚ ਬਹੁਤ ਚੀਜ਼ਾਂ ਹੁੰਦੀਆਂ ਯਾਰ ਆਪਾਂ ਕਰ ਗਏ, ਪਰ ਉਹਨਾਂ ਨੂੰ ਸਪੋਰਟ ਨਹੀਂ ਮਿਲਦੀ ਗੀ।
ਹੂੰ। ਬਿਲਕੁਲ।
ਉਹ ਕਹਿੰਦਾ ਮੈਂ ਇਕੱਲਾ ਨਹੀਂ, ਜਾਂ ਚਾਰ ਜਣੇ ਜੁੜਨਗੇ, ਚਾਰਾਂ ਤੋਂ ਪੰਜ ਹੋਣਗੇ, ਹੌਲੀ ਹੌਲੀ ਇੱਦਾਂ ਸਰਕਲ ਬਣ ਜਾਂਦਾ ਹੈਗਾ।
ਹੂੰ।
ਬਾਕੀ ਆਪਣੇ ਸਾਰੇ ਮੁੰਡੇ ਮਿਹਨਤੀ, ਇਹ ਨਹੀਂ ਗੱਲ ਕੋਈ।
ਬਿਲਕੁਲ। ਹੂੰ।
ਹੂੰ ਬਿਲਕੁਲ।
ਵੀ ਮੈਂ ਤਾਂ ਇਹੀ ਕਹੂੰਗਾ ਯਾਰ ਵੀ ਜੇ ਮੇਰੇ ਭਰਾ ਨੇ ਕਿਸੇ ਨੇ ਵੀ, ਠੀਕ ਹੈ, ਅਸੀਂ ਨਾਲ ਚ ਮੈਂ ਨੰਬਰ ਵਿੱਚ ਮੈਂਸ਼ਨ ਕਰਾਂਗੇ ਵੀ ਅਸੀਂ ਕੋਈ ਬਈ ਜਾਂ ਕੋਈ ਅਸੀਂ ਪੈਸਾ ਇਕੱਠਾ ਕਰਨ ਦੇ ਲਈ ਜਾਂ ਕੁਛ, ਅਸੀਂ ਇਹ ਨਹੀਂ ਕਹਿ ਰਹੇ ਵੀ ਸਾਨੂੰ ਪੈਸਾ ਭੇਜੋ।
ਹਾਂਜੀ
ਵੀ ਆਪਦੇ ਪਿੰਡ 'ਚ ਜਿਹਦਾ ਬੰਦਾ ਮੇਰਾ ਭਰਾ ਕੋਈ ਪੁਰਾਣਾ ਬੰਦਾ ਬਾਹਰ ਗਿਆ ਵਾ, ਠੀਕ ਹੈ, ਵੀ ਹਾਂ ਵੀ ਜਿਹਦੇ ਲਈ ਲੱਖ 2 ਲੱਖ ਰੁਪਈਆ ਕੋਈ ਐਵੇਂ ਨਹੀਂ ਰੱਖਦਾ ਗਾ, ਠੀਕ ਹੈ, ਉਹਨੂੰ ਹਰ ਇੱਕ ਬੰਦੇ ਨੂੰ ਵੀ ਇਹ ਸਹਿਯੋਗ ਦੇਣਾ ਚਾਹੀਦਾ ਗਾ।
ਪਹਿਲੀ ਚੀਜ਼ ਆਪਣੀ ਆ ਜਾਂਦੀ ਐਂਬੂਲੈਂਸ, ਦੂਜੀ ਆਪਣੀ ਜਦੋਂ ਆਪਣੀ ਸਾਰਿਆਂ ਨਾਲੋਂ ਵੱਡੀ ਲੋੜ ਪੈਂਦੀ ਆਪਣੇ ਆਹ fire brigade.
Fire brigade.
Fire brigade ਜੇ ਆਪਣੀਆਂ ਇਹੀ ਪਹਿਲਾਂ ਤਿਆਰ ਕੀਤੀਆਂ ਹੋਣ ਤਾਂ ਇੰਨੇ ਮੇਰੇ ਹਿਸਾਬ ਨਾਲ ਨੁਕਸਾਨ ਹੋਣੋਂ ਬਚ ਜਾਣੇ ਸੀਗੇ।
ਬਹੁਤ ਫਰਕ ਪੈ ਜਾਂਦਾ ਜੀ ਨਾਲ।
ਹਾਂ, ਅਤੇ ਨਾਲੇ ਇਹ ਨੁਕਸਾਨ ਜਿਹੜੇ ਹੈਗੇ ਹਰ ਸਾਲ ਹੁੰਦੇ ਹੈਗੇ, ਹਰ ਸਾਲ ਵੀ।
ਹਰ ਸਾਲ ਹੁੰਦੇ ਆ, ਤਕਰੀਬਨ ਹਰ ਸਾਲ ਵੱਧਦੇ ਆ, ਘਟਦੇ ਨਹੀਂ ਹੈਗੇ।
ਹਾਂ, ਹੁਣ ਤੁਸੀਂ ਉਹ ਵੇਖੋ ਜਿਹੜੇ ਬੰਦੇ ਨੇ ਯਾਰ ਸਾਰਾ ਸਾਰਾ ਸਾਲ ਲਾ ਕੇ ਵਿਚਾਰੇ ਨੇ ਮਿਹਨਤ, ਯਾਨੀ ਕਿ ਸਾਲ ਚਲੋ 6 ਮਹੀਨੇ ਲਾ ਕੇ ਬੰਦੇ ਨੇ ਕਣਕ ਪਾਲੀ ਹੁੰਦੀ ਆ ਆਪਦੇ ਪੁੱਤਾਂ ਵਾਂਗੂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਜਦੋਂ ਉਹਦੀ ਬਈ ਅੱਖਾਂ ਮੂਹਰੇ ਜੇ ਆਪਣੀ ਸਾਰੀ ਫਸਲ ਮੱਚ ਜਾਂਦੀ ਨਾ, ਤੇ ਉਹਦਾ ਦਿਲ ਹੀ ਬੰਦਾ ਜਾਣਦਾ ਹੁੰਦਾ, ਪੁੱਛਿਆ ਜਾਣਦਾ ਵੀ ਕੀ ਪ੍ਰੋਬਲਮ ਆ।
ਨਹੀਂ ਵੀਰੇ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਹੁੰਦਾ ਹੀ ਹੁੰਦਾ, ਹੁਣ ਆਪਾਂ ਨੂੰ ਦੇਖ ਕੇ ਵੀ ਹੁੰਦਾ ਗਾ।
ਹਾਂ, ਮੇਨ ਉਹੀ ਬੰਦੇ ਦੀ ਪ੍ਰੋਬਲਮ ਆ ਜਾਂਦੀ ਆ ਬਈ।
ਬਿਲਕੁਲ।
ਜਦੋਂ ਮੰਨ ਕੇ ਚੱਲੋ ਫਿਰ ਆਪਾਂ ਇਹ ਸੋਚਦੇ ਹਾਂ ਵੀ ਯਾਰ ਕਾਸ਼ ਇਹ ਵੀ ਆਪਣੇ ਪਿੰਡ ਐਂਬੂਲੈਂਸ ਹੁੰਦੀ, ਠੀਕ ਹੈ, ਵੀ ਆਪਾਂ ਨਾਲ ਦੀ ਨਾਲ ਕਈ ਵਾਰ ਆਪਾਂ ਨੂੰ ਡਾਕਟਰ ਕਹਿ ਦਿੰਦੇ ਵੀ 10 ਮਿੰਟ ਪਹਿਲਾਂ ਆ ਜਾਂਦੇ ਤੁਹਾਡੀ ਜਾਨ ਬਚ ਜਾਣੀ ਸੀਗੀ।
ਹਾਂਜੀ, ਨਹੀਂ ਬਹੁਤ ਫਰਕ ਪੈਂਦਾ ਜੀ।
ਇਹੀ ਜਿਹੀ ਸਹੂਲਤ ਜਿਹੜੀ ਆਕਸੀਜਨ ਵਗੈਰਾ ਹੁੰਦੀ ਆ, ਇਹੀ ਮੁੱਢਲੀਆਂ ਸਹੂਲਤਾਂ ਇਹੀ ਹੁੰਦੀਆਂ, ਆਕਸੀਜਨ ਵਗੈਰਾ ਹੋ ਗਈ, ਵੈਂਟੀਲੇਟਰ ਹੋ ਗਿਆ, ਠੀਕ ਹੈ।
ਇਹੀ ਮੁੱਢਲੀਆਂ ਸਹੂਲਤਾਂ ਹੁੰਦੀਆਂ। ਹਾਂਜੀ ਹਾਂਜੀ।
ਜੇ ਇਹੀ ਆਪਾਂ ਬੰਦੇ ਨੂੰ ਉੱਥੇ ਵੀ ਨਾਲ ਦੀ ਨਾਲ ਮੁੱਢਲੀ ਸਹੂਲਤ ਮਿਲ ਜੇ ਤਾਂ ਬੰਦਾ ਜਾਨ ਬਚ ਜਾਂਦੀ ਬੰਦੇ ਦੀ।
ਹੂੰ।
ਆਪਣੇ ਨਾ ਵੈਸੇ ਕਈ ਪਿੰਡਾਂ ਦੇ ਵਿੱਚ ਇਹ ਹੋਇਆ ਵੀ ਮੁੰਡੇ ਚਲੋ ਇਕੱਠੇ ਰਲੇ ਆ, ਕਲੱਬ ਬਣੇ ਹੋਏ ਹੈਗੇ।
ਹੂੰ।
ਹੂੰ
ਉਹਨਾਂ ਦਾ ਮੇਨ ਮਕਸਦ ਇਹ ਹੈ, ਚਲੋ ਇੱਕ ਹੁੰਦਾ ਨਾ ਕੋਈ ਬੰਦੇ ਨੇ ਚਲੋ ਹਰ ਇੱਕ ਦੀ ਨਾ ਚਲੋ ਇੱਥੇ ਸੰਸਾਰ 'ਤੇ ਜਾਣਾ ਹੀ ਹੈਗਾ,
ਬਿਲਕੁਲ।
ਹੂੰ
ਚਲੋ ਉੱਦਾਂ ਕਿਸੇ ਦੀ ਡੈਥ ਹੁੰਦੀ ਵੱਖਰੀ ਗੱਲ, ਉਹ ਕਹਿੰਦੇ ਪਰ ਪੈਸੇ ਵੱਲੋਂ ਕਿਸੇ ਨੂੰ ਕਮੀ ਨਾ ਹੋਵੇ।
ਹਾਂ,
ਬਿਲਕੁਲ। ਹੂੰ
ਇਹ ਬਹੁਤ ਵਧੀਆ, ਕਈ ਆਪਣੇ ਮੁੰਡਿਆਂ ਨੇ ਇਹ ਉਪਰਾਲਾ ਕੀਤਾ ਹੋਇਆ ਹੈਗਾ।
ਇਹ
ਬਿਲਕੁਲ।
ਵੱਡੇ ਪਿੰਡਾਂ 'ਚ ਆਪਾਂ ਦੇਖਦੇ, ਵੱਡੇ ਪਿੰਡਾਂ 'ਚ, ਛੋਟੇ ਪਿੰਡਾਂ 'ਚ ਇਹ ਸਹੂਲਤ
ਹਾਂ।
ਹਾਂਜੀ, ਉਹ ਕਹਿੰਦੇ ਪੈਸੇ ਵੱਲੋਂ ਕੋਈ
ਹਜੇ ਵੀ ਹੈ ਨਹੀਂ।
ਹੂੰ
ਕਿਸੇ ਦੀ ਜਾਨ ਨਾ ਜਾਵੇ ਜਾਂ ਕਿਸੇ ਨੂੰ ਪੈਸੇ ਵੱਲੋਂ ਕਿਸੇ ਦਾ ਨੁਕਸਾਨ ਨਾ ਹੋਵੇ।
ਬਿਲਕੁਲ।
ਠੀਕ, ਬਿਲਕੁਲ।
ਉਹ ਬਾਕੀ ਤਾਂ ਚਲੋ ਨਾ ਜਿਹੜੇ ਹੋਣੀ ਹੈਗੀ ਬਾਅਦ 'ਚ ਬਹੁਤ ਇਕੱਠੇ ਹੋ ਜਾਂਦੇ ਹੈਗੇ।
ਹਾਂ, ਦੇਖੋ ਬਾਅਦ 'ਚ ਪੈਸੇ ਬਹੁਤ ਇਕੱਠੇ ਹੋ ਜਾਂਦੇ ਬਈ, ਹਰੇਕ ਘਰ ਆਪਾਂ ਐ ਨਹੀਂ ਕਹਿੰਦੇ ਵੀ ਆਪਾਂ ਨਹੀਂ ਉਹ ਸਹੂਲਤ ਲੈ ਸਕਦਾ ਹਨਾ।
ਹੂੰ ਨੁਕਸਾਨ ਹੋਣ ਤੋਂ ਬਾਅਦ।
ਹਾਂ, ਨੁਕਸਾਨ ਹੋਣ ਤੋਂ ਬਚ ਜਾਂਦਾ।
ਹਾਂ, ਨਹੀਂ ਨਹੀਂ, ਨੁਕਸਾਨ ਹੋਣ ਤੋਂ ਬਾਅਦ ਆਪਣੇ ਆਪਣੇ ਪੰਜਾਬੀ ਬੰਦੇ ਆ, ਦਿਲ ਦੇ ਨਹੀਂ ਮਾੜੇਗੇ, ਠੀਕ ਹੈ।
ਹਾਂ
ਪਰ ਕੀ ਆ ਵੀ ਜਦੋਂ ਕੀ ਹੁੰਦਾ ਵੀ ਇੱਕ ਬੰਦੇ ਦਾ ਨੁਕਸਾਨ ਹੋ ਗਿਆ ਨਾ, ਉਹਦਾ ਯਾਨੀ ਕਿ ਪੂਰਾ ਘਰ ਭਰ ਦਿੰਦੇ ਆ।
ਹਾਂਜੀ ਹਾਂਜੀ
ਹਾਂ।
ਬੰਦੇ ਦੀ ਗੱਲ ਆ, ਠੀਕ ਆ। ਆਪਣੇ ਕੀ ਆਪਣੇ ਦਿਲ ਦਰਿਆ ਇੰਨੇ ਹੁੰਦੇ ਆਪਾਂ ਯਾਰ, ਠੀਕ ਆ, ਵੀ ਆਪਾਂ ਇੱਕ ਵੀਡੀਓ ਵੇਖ ਲਈ, ਉਹ ਬੰਦੇ ਦਾ ਪੂਰਾ ਫੁੱਲ ਘਰ ਭਰ ਦੇਣਾ ਗਾ।
ਹਾਂਜੀ
ਤੁਸੀਂ ਪਿੱਛੇ ਜਾ ਕੇ ਵੀਡੀਓ ਵਾਇਰਲ ਹੋਈ ਸੀਗੀ ਵੀ ਮੈਂ ਰੋਟੀ ਨਹੀਂ ਖਾਧੀ, ਇੱਕ ਉਹਨੂੰ ਮਾਸਟਰ ਪੁੱਛਦਾ ਉਹਨੂੰ,
ਹਾਂਜੀ। ਹੂੰ।
ਹੂੰ।
ਠੀਕ ਆ, ਬਈ ਉਹਨੂੰ ਇੰਨੇ ਪੈਸੇ ਇਕੱਠੇ ਹੋਏ। ਮੈਂ ਕਹਿੰਦਾ ਵੀ ਬਹੁਤ ਵੱਡੀ ਗੱਲ ਆ।
ਹਾਂ, ਇੱਦਾਂ ਹੀ ਆ, ਸੋਸ਼ਲ ਮੀਡੀਆ ਦੀ ਲਹਿਰ ਹੀ ਇਸ ਤਰ੍ਹਾਂ ਦੀ ਆ, ਜਿੱਧਰ ਜਿੱਧਰ ਹੋ ਜੇ ਫਿਰ ਉੱਧਰ ਫਿਰ ਪੂਰੇ ਹੀ ਹੋ ਜਾਂਦਾ ਹੈਗਾ।
ਹਾਂ।
ਬਾਕੀ ਗੱਲ ਇਹ ਹੈਗੀ ਆ, ਇੰਨੇ ਕੁ ਆਪਣੇ ਉਹੀ ਗੱਲ ਉੱਥੇ ਆਉਂਦੀ, ਆਪਣੇ ਕੋਈ ਦਿਲ ਦਰਿਆ ਆਪਣੇ ਵੱਧ ਹੈਗੇ ਹੈਗੇ ਹੈ ਨਾ, ਇਹ ਨਹੀਂ ਗੱਲ ਕੋਈ ਪੈਸੇ ਦੀ ਕਮੀ ਆ ਪੰਜਾਬ 'ਚ, ਪੈਸਾ ਵਾਧੂ ਆ, ਲੋਕਾਂ ਦੇ
ਹੂੰ ਬਿਲਕੁਲ।
ਪਰ ਨੁਕਸਾਨ ਤੋਂ ਬਾਅਦ ਇਕੱਠਾ ਹੁੰਦਾ ਆਪਣੇ
ਦਿਲ ਵੀ ਬਹੁਤ ਵੱਡੇ ਹੈਗੇ।
ਹੂੰ ਬਿਲਕੁਲ।
ਮੇਨ ਪ੍ਰੋਬਲਮ।
ਵੀ ਨੁਕਸਾਨ
ਬਾਕੀ ਗੱਲ ਇਹ ਵੀ ਹੈ ਨਾ, ਕਈ ਕਈ ਇਹੋ ਜਿਹੇ ਵੀ NRI ਜਾਂ ਆਪਣੇ ਪਿੰਡ ਦੇ ਵਿੱਚ ਹੈਗੇ ਆ, ਉਹ ਕਹਿੰਦੇ ਮੂਹਰੇ ਲੱਗਣ ਵਾਲਾ ਬੰਦਾ ਚੰਗਾ ਨਹੀਂ ਸਾਨੂੰ ਮਿਲਦਾ ਗਾ।
ਬਿਲਕੁਲ।
ਬਿਲਕੁਲ
ਇਹ ਕਈ ਚੀਜ਼ਾਂ ਨਾ ਉਹਨਾਂ ਦੇ ਕਰਕੇ ਵੀ ਲੋਕ ਪਿੱਛੇ ਹਟ ਜਾਂਦੇ ਹੈਗੇ,
ਪਿੱਛੇ ਹਟ ਜਾਂਦੇ ਆ, ਕਿਉਂਕਿ ਕਈ ਬੰਦੇ ਪੈਸੇ ਲਾਉਂਦੇ ਆ, ਉਹਨਾਂ ਨੂੰ ਉਹ ਚੀਜ਼ ਦਾ ਯਾਨੀ ਕਿ ਉਹਦੀ ਅਹਿਮੀਅਤ ਨਹੀਂ ਮਿਲਦੀ ਗੀ, ਉਹਦੀ ਬਾਅਦ ਚ ਪੁੱਛ ਗਿੱਛ ਨਹੀਂ ਹੁੰਦੀ ਗੀ, ਠੀਕ ਹੈ।
ਪੁੱਛ ਗਿੱਛ ਨਹੀਂ ਹੁੰਦੀ ਗੀ।
ਹਰ ਇੱਕ ਬੰਦਾ ਚਾਹੁੰਦਾ ਹੁੰਦਾ ਵੀ ਜਿਹੜੇ ਮੇਰੇ ਪੈਸੇ ਲੱਗੇ ਆ ਨਾ ਮੇਰੇ, ਠੀਕ ਹੈ, ਮੈਨੂੰ ਅਹਿਮੀਅਤ ਮਿਲਣੀ ਜ਼ਰੂਰੀ ਆ।
ਬਿਲਕੁਲ ਸਹੀ ਥਾਂ ਤੇ ਲੱਗਣ।
ਹੁਣ ਸਪੋਰਟਸ ਦਾ ਉਹੀ ਆ, ਸਪੋਰਟਸ, ਹਾਂ ਸਪੋਰਟਸ ਦਾ ਇਹੀ ਹੈ ਨਾ, ਪੈਸਾ ਵੱਧ ਕੀਤਾ ਜਾਂਦਾ, ਉਹਦੇ 'ਚ ਪ੍ਰਮੋਟ ਕੀਤਾ ਜਾਂਦਾ ਗਾ, ਹਾਂ, ਇਨਵੈਸਟ ਕੀਤਾ ਜਾਂਦਾ ਗਾ।
ਹਾਂ, ਸਹੀ ਥਾਂ 'ਤੇ ਲੱਗਣ। ਹੂੰ ਬਿਲਕੁਲ, ਇਨਵੈਸਟ ਜ਼ਿਆਦਾ ਕੀਤਾ ਜਾਂਦਾ, ਬਿਲਕੁਲ। ਹਾਂ।
ਉਹੀ ਚਲੋ ਆਪਾਂ ਨੂੰ ਇਹ ਚੀਜ਼ਾਂ ਨਾਲ, ਆਪਾਂ ਨੂੰ ਸਪੋਰਟਸ ਨਾਲ ਕਿਸੇ ਨੂੰ ਨਹੀਂ ਹੈਗਾ ਕਿ ਸਪੋਰਟਸ ਪੈਸਾ ਜ਼ਿਆਦਾ ਹੈਗਾ,
ਬਿਲਕੁਲ।
ਬਾਕੀ ਹੈਲਪ ਆਪਣੀ ਬਹੁਤ ਕਰਦੇ ਆ ਬਈ।
ਪਰ ਇਹਦੇ ਨਾਲ ਨਾਲ। ਹਾਂਜੀ
ਹੈਲਪ ਦੇ ਪੈਸੇ ਮੰਨ ਲਓ ਕਿਸੇ ਨੇ 10 ਲੱਖ ਭੇਜਤਾ
ਹੂੰ।
ਹਾਂਜੀ,
ਤੇ ਉਹ ਹੈਲਪ ਵਾਲੇ ਨੂੰ 10 ਲੱਖ ਪਹੁੰਚਦਾ ਨਹੀਂਗਾ ਬਈ, ਉਹ ਖਾਣ ਵਾਲੇ।
ਬਿਲਕੁਲ, ਇਹ ਕੋਈ ਦੋ ਰਾਏ ਨਹੀਂ ਗੀ, ਹਾਂ।
ਤੇ ਉਹ ਚੀਜ਼ ਆਪਾਂ ਤਾਂ ਕਹਿੰਦੇ ਹਾਂ ਕਿਸੇ ਦੀ ਹੈਲਪ ਕਰਨੀ ਡਾਇਰੈਕਟ ਉਹਦੇ ਪਰਿਵਾਰ ਨੂੰ ਕਰੋ ਬਈ, ਉਹਦੇ ਨਾਲ ਪਹਿਲਾਂ ਅਪਰੋਚ ਕਰੋ, ਉਹਨਾਂ ਨੰਬਰ 'ਤੇ ਉਹਦੇ ਨਾਲ ਫੋਨ 'ਤੇ ਗੱਲ ਕਰੋ, ਫੇਰ ਹੀ ਉਹਦੀ
ਹੂੰ। ਹੂੰ।
ਫੋਨ 'ਤੇ ਗੱਲ ਕਰੋ,
ਬਿਲਕੁਲ।
ਕਿਸੇ ਦੀ ਹੈਲਪ ਕਰੋ। ਆਪਾਂ ਨਹੀਂ
ਬਿਲਕੁਲ।
ਸਹੀ ਗੱਲ।
ਕਹਿੰਦੇ ਕਿਸੇ ਨੂੰ ਵਿੱਚ ਤੀਜੇ ਪਰਸਨ ਨੂੰ ਪਾਓ ਵਿੱਚ,
ਹਾਂਜੀ ਹਾਂਜੀ ਹਾਂਜੀ
ਹੂੰ।
ਕਿਉਂਕਿ ਆਪਾਂ ਜਿਹਦੇ ਵਾਸਤੇ ਕਰ ਰਹੇ ਹਾਂ ਉਹਨੂੰ ਨਹੀਂ ਹੈਲਪ ਮਿਲੀ, ਸੰਨ ਵਾਲੇ ਨੂੰ ਬਿਨਾਂ ਗੱਲ ਤੋਂ ਹੀ ਹੈ ਨਾ ਆਪਾਂ ਚੜ੍ਹਾ ਦਿੰਦੇ ਹਾਂ, ਉਹ ਚੀਜ਼ ਵੀ ਗਲਤ ਆ ਬਈ।
ਹੂੰ। ਬਿਲਕੁਲ। ਹੂੰ।
ਸਿੱਧੇ ਪਰਿਵਾਰ ਨਾਲ ਗੱਲ ਕਰੋ, ਉਹਨਾਂ ਦੀ ਸਿੱਧੀ ਡਾਇਰੈਕਟ ਹੈਲਪ ਕਰੋ।
ਬਿਲਕੁਲ। ਵੀ ਇੱਕ ਨਾ ਮੈਂ ਕੱਲ੍ਹ ਪਰਸੋਂ ਦੀ ਗੱਲ ਹੀ ਆ, ਤੇ ਇੱਕ ਵੀਡੀਓ ਆਈ ਜਾਂਦੀ ਸੀਗੀ ਉਹੀ ਵੀ ਜੇ ਮੈਂ ਤੁਹਾਨੂੰ ਗੱਲ ਕਰਦਾ ਜੇ ਆਪਣੇ ਮਾੜੀ ਲੱਗੀ ਆ, ਉਵੇਂ ਰਮਾਣਾ ਪਿੰਡ ਸੀਗਾ ਤੇ ਉੱਥੇ ਅੱਗ ਲੱਗੀ।
ਹਾਂਜੀ।
ਮੈਂ ਬੰਦਿਆਂ ਨੂੰ ਫੋਨ ਲਾਇਆ ਉਹਨੂੰ, ਜਦੋਂ ਪੈਸੇ ਪਾਉਣ ਲੱਗਾ, ਚੱਲ ਵੀ ਆਪਾਂ ਜਿੰਨੇ ਜੋਗੇ ਸੀਗੇ ਆਪਾਂ, ਯਾਨੀ ਕਿ ਮੈਂ 100 ਰੁਪਇਆ ਕਰਨ ਲੱਗਿਆ ਉਹਨਾਂ ਨੂੰ।
ਉਹ ਤਾਂ ਚਲੋ ਆਪਣੀ ਸ਼ਰਧਾ ਹੁੰਦੀ ਆ ਜਿੱਥੇ ਸਹਿਯੋਗ।
ਹਾਂ ਹਾਂ, 100 ਰੁਪਇਆ ਮੈਂ ਕਰਨ ਲੱਗਿਆ ਮੈਂ।
ਹਾਂਜੀ,
ਸੌ ਸੌ ਨਾਲ ਵੀ ਹਰੇਕ ਬੰਦਾ ਇਹ ਸੋਚੇ, ਦੇਖ ਲਓ ਕਿੰਨੀ ਆਪਣੇ ਹੈਲਪ ਵਾਲੇ ਆ, ਉਹਨਾਂ ਨਾਲ
ਹਾਂ। ਤੇ
ਹੋ ਜਾਂਦੀ ਹੈ,
ਬਹੁਤ ਹੋ ਜਾਂਦਾ।
ਜਦੋਂ ਮੈਂ ਉਹਨੂੰ ਪੈਸੇ ਪਾਉਣ ਲੱਗਿਆ, ਮੇਰੇ ਕੋਲ ਜਿਹੜਾ ਅਕਾਊਂਟ ਨੰਬਰ ਸੀਗਾ, ਉਹ ਬੰਦੇ ਜਿਹੜਾ ਮੁੰਡਾ ਫੇਸਬੁੱਕ ਵਾਲਾ ਸੀਗਾ, ਉਹਦਾ ਹੀ ਮੈਨੂੰ ਅਕਾਊਂਟ ਨੰਬਰ ਮੂਹਰੇ ਸ਼ੋਅ ਹੋਇਆ।
ਹੋ ਜਾਂਦੀ। ਅੱਛਾ ਜੀ।
ਠੀਕ ਹੈ, ਉਹਦਾ ਮੈਂ ਨੰਬਰ ਮੈਂ ਲਾਇਆ, ਬੰਦੇ ਨੂੰ ਫੋਨ ਲਾਇਆ।
ਹੂੰ।
ਠੀਕ ਹੈ, ਐਵੇਂ ਕਹਿ ਦਈਏ ਬਈ ਹਰ ਇੱਕ ਬੰਦਾ ਵੀ ਮਾੜਾ ਨਹੀਂ ਹੁੰਦਾ, ਹਰ ਇੱਕ ਬੰਦਾ ਚੰਗਾ ਵੀ ਨਹੀਂ ਹੁੰਦਾ
ਬਿਲਕੁਲ।
ਨਹੀਂ, ਬਹੁਤ ਵਧੀਆ ਵੀ ਬੰਦੇ ਵਿੱਚ ਪਏ।
ਗਾ। ਉਹਦੇ 'ਚ ਕੀ ਹੋਇਆ, ਮੈਂ ਜੋ ਗੱਲ ਹੋਈ ਮੇਰੀ, ਗੱਲ ਹੋਣ ਤੋਂ ਬਾਅਦ ਮੇਰਾ ਨਵੇੜਾ ਇਹ ਨਿਕਲਿਆ, ਉਹ ਕਹਿੰਦਾ ਵੀਰੇ, ਕਹਿੰਦਾ ਮੇਰਾ ਅਕਾਊਂਟ ਨੰਬਰ ਮੈਂ ਤਾਂ ਲਾਇਆ, ਉਹਨਾਂ ਕੋਲੇ ਪੇਟੀਐਮ ਜਾਂ ਗੂਗਲ ਪੇ ਨੰਬਰ ਹੈ ਨਹੀਂ ਗਾ।
ਹੂੰ
ਉਹ ਬੰਦਾ ਕਹਿੰਦਾ ਵੀਰੇ ਮੈਂ ਬਾਅਦ 'ਚੋਂ ਅਗਲੇ ਦਿਨ ਵੀਡੀਓ ਮੈਂ ਪਾਈ ਹੈਗੀ, ਉਹਨਾਂ ਦਾ ਅਕਾਊਂਟ ਨੰਬਰ ਬੁਲਾ ਕੇ ਅਤੇ ਉਹਨਾਂ ਦਾ ਪੇਟੀਐਮ ਨੰਬਰ ਯਾਨੀ ਕਿ ਨਵਾਂ ਬਣਵਾ ਕੇ, ਉਹ ਕਹਿੰਦਾ ਵੀਰੇ ਮੈਨੂੰ 9700 ਰੁਪਏ ਇੱਕ ਦਿਨ ਇਕੱਠਾ ਹੋਇਆ ਸੀਗਾ, 5700 ਇੱਕ ਦਿਨ ਹੋਇਆ, ਕਹਿੰਦਾ ਵੀ ਉਹਨਾਂ ਨੂੰ ਆਪਾਂ ਪਾਤਾ ਉਹਨਾਂ ਨੂੰ ਆਪਾਂ, ਹੈ ਨਾ।
ਹੂੰ ਹੂੰ। ਨਹੀਂ, ਵਧੀਆ ਗੱਲ ਆ, ਪਰ ਉਹਨਾਂ ਵਿੱਚੋਂ ਕਈ ਵੀਡੀਓ ਪਾ ਕੇ ਉਹ ਮੁੜ ਕੇ ਨਾ ਪਰਿਵਾਰ ਤੱਕ
ਗਲਤ ਯੂਜ਼ ਵੀ ਬਹੁਤ ਕਰਦੇ ਆ।
ਬਿਲਕੁਲ
ਪਹੁੰਚਦੇ ਆ। ਉਹ ਜਿਹੜੇ ਬੰਦੇ ਨੇ ਭੇਜੇ ਹੁੰਦੇ ਉਹਨੂੰ ਦੁੱਖ ਲੱਗਦਾ, ਉਹ ਗਾਂਹ ਨੂੰ ਇਹ ਚੀਜ਼ ਵਿੱਚ ਪੈਂਦਾ ਹੀ ਨਹੀਂ। ਅਗਲਾ ਕਹਿੰਦਾ ਬਈ ਹਨਾ, ਜਿੱਥੇ ਆਪਾਂ ਆਪਣੇ
ਬਿਲਕੁਲ ਬਿਲਕੁਲ।
ਹਾਂ।
ਉਹ ਵੀ ਉਹਨੇ ਸੋਚ ਕੇ ਜਿਹੜੀ ਚੀਜ਼ ਸੋਚ ਕੇ ਉਹਨੇ
ਦਸਵੰਧ, ਅਗਲਾ ਦਸਵੰਧ ਕੱਢਦਾ, ਕੁਛ ਕਰਦਾ ਗਾ।
ਹਾਂ, ਬਿਲਕੁਲ।
ਹਾਂ।
ਨਹੀਂ, ਕਈ ਬੰਦੇ ਗਲਤ ਨਜਾਇਜ਼ ਫਾਇਦਾ ਉਠਾਉਣ ਵਾਲੇ ਵੀ ਬਹੁਤ ਹੁੰਦੇ ਬਈ ਇਹਦੇ 'ਚ। ਅਤੇ ਮੇਰੇ ਭਰਾ, ਜਿਹੜੇ ਬੰਦੇ ਬਾਹਰੋਂ ਪੈਸਾ ਪਾਉਂਦੇ ਆ ਕਿਸੇ ਨੂੰ ਵੀ, ਠੀਕ ਹੈ, ਵੀ ਕਿਸੇ ਦੀ ਹੈਲਪ ਕਰਦੇ ਆ, ਉਹ ਹਮੇਸ਼ਾ ਜਾਂਚ ਪੜਤਾਲ ਕਰਕੇ, ਭਲਾ ਤੁਸੀਂ 1000 ਪਾਉਂਦੇ ਹੋ ਅਤੇ ਭਲਾ ਤੁਸੀਂ 10,000 ਪਾਉਂਦੇ, ਤੁਸੀਂ ਹਮੇਸ਼ਾ ਬੰਦੇ ਨੂੰ ਜਾਂਚ ਪੜਤਾਲ ਕਰਕੇ ਪੈਸਾ ਪਾਉਣਾ ਚਾਹੀਦਾ ਵੀ ਕਿਉਂਕਿ ਜਿਹੜੇ ਅਸੀਂ ਪੈਸੇ ਪਾ ਰਹੇ ਹਾਂ ਉਹ ਸਹੀ ਬੰਦੇ ਤੱਕ ਪਹੁੰਚ ਰਹੇ ਆ।
ਹਾਂ, ਪਹੁੰਚ ਰਹੇ ਆ।
ਹਾਂ, ਜੇ ਨਹੀਂ ਪਹੁੰਚ ਰਹੇ ਆਪਣੇ ਉਹ ਪੈਸੇ ਯਾਨੀ ਕਿ ਸੇਵਾ ਕਰਨ ਦਾ, ਕਿਉਂਕਿ ਤੈਨੂੰ ਪਤਾ ਨਕਲੀ ਪੇਜ ਅਤੇ ਨਕਲੀ ਇੰਸਟਾਗ੍ਰਾਮ 'ਤੇ ਜਿਹੜੀਆਂ ਆਈਡੀਆਂ ਬਹੁਤ ਬਣੀਆਂ ਪਈਆਂ ਵੀ ਲੋਕਾਂ ਦਾ ਫਾਇਦਾ ਉਠਾ ਕੇ ਆਪਣੇ account number, mobile number, Paytm number, scanner ਪਾ ਦਿੰਦੇ ਆ ਉਹ।
ਬਿਲਕੁਲ
ਹਾਂਜੀ ਹਾਂਜੀ। ਬਾਕੀ ਉਹੀ ਗੱਲ ਆ ਨਾ, ਜ਼ਰੂਰਤਮੰਦ ਬੰਦਾ ਰਹਿ ਜਾਂਦਾ ਗਾ।
ਰਹਿ ਜਾਣਾ।
ਹੂੰ।
ਜਿਹੜਾ ਹੁਣ ਵੀਡੀਓ ਪਾਉਂਦਾ ਕੋਈ, ਉਹ ਚਲੋ ਜਿੰਨੀ ਕੁ ਉਹਦੀ ਹੁੰਦੀ ਆ, ਉਹਨੂੰ ਪਤਾ ਹੁੰਦਾ ਮੈਂ ਇੰਨਾ ਕੁ ਦੇ ਕੇ ਕੁਛ ਕੁ।
ਹੂੰ।
ਹੁਣ ਇਹ ਕਰਦੇ ਹੀ ਚੱਲਦਾ ਹੀ ਸਾਰਾ ਕੁਛ ਇਹੀ ਹੈਗਾ।
ਬਿਲਕੁਲ।
ਬਿਲਕੁਲ, ਫਰੋਡ ਵਾਲੇ ਤਾਂ ਆਪਣੇ ਭਰੇ ਪਏ ਆ।
ਤੇ ਉਹ ਯਾਰ ਮੈਂ ਤੁਹਾਨੂੰ ਹੋਰ ਦੱਸਦਾ, ਮੈਂ ਪਿੰਡ ਦੇ ਵਿੱਚ ਇਹ ਵੀ ਲੋਕਾਂ 'ਚ ਬਹੁਤ ਜੈਲਸ ਹੁੰਦੀ ਆ ਵੀ ਜਦੋਂ ਵੀ ਮੰਨ ਲਓ ਪੈਸਾ ਆਉਣ ਲੱਗ ਗਿਆ ਕਿਸੇ ਨੂੰ, ਠੀਕ ਹੈ, ਮੰਨ ਲਓ ਵੀ ਮੇਰਾ ਕੋਈ ਨੁਕਸਾਨ ਹੋਇਆ, ਠੀਕ ਹੈ, ਮੇਰਾ ਅਕਾਊਂਟ ਨੰਬਰ ਲਿਖਿਆ ਉੱਥੇ, ਮੈਨੂੰ ਪੈਸੇ ਆਈ ਜਾਂਦੇ ਨਾ, ਪਿੰਡ ਵਾਲੇ ਬੰਦਿਆਂ ਨੂੰ ਜੈਲਸ ਹੋਣ ਲੱਗ ਜਾਂਦੇ ਵੀ ਉਹ ਤਾਂ ਇਹ ਬਹੁਤ ਪੈਸੇ ਆ ਗਏ ਉਹਨੂੰ, ਭਲਾ
ਸਹੀ ਗੱਲ। ਹਾਂਜੀ,
ਬਿਲਕੁਲ।
ਉਹਦੇ ਕੋਲੇ ਭਲਾ ਲੱਖ ਰੁਪਇਆ ਵੀ ਨਾ ਹੋਇਆ ਹੋਵੇ।
ਸਹੀ ਗੱਲ ਹੈ।
ਠੀਕ ਹੈ।
ਦੇਖੋ ਜਿਹਦੇ ਕੋਲ ਪੈਸਾ ਆਉਂਦਾ ਬਈ ਉਹ ਆਪਦੇ ਵਿੱਚੋਂ ਵੀ ਪਾਉਂਦਾ।
ਹਾਂ
ਮੰਨ
ਹਾਂ,
ਨਾਲੇ ਇਹ ਵੀ ਹੁੰਦਾ ਹੈਗਾ।
ਲਓ ਆਪਾਂ ਨੂੰ ਬਾਹਰੋਂ ਲੱਖ ਰੁਪਏ ਡੋਨੇਸ਼ਨ ਇਕੱਠੀ ਹੋਈ ਤਾਂ ਆਪਾਂ 5-10 ਹਜ਼ਾਰ ਆਪਾਂ ਆਪਦੇ ਕੋਲੋਂ ਹੀ ਪਾਉਣੇ ਆ, ਹਰੇਕ ਬੰਦਾ ਪਾਉਂਦਾ ਬਈ।
ਬਿਲਕੁਲ, ਹਾਂ
ਪਾਉਂਦੇ।
ਹਾਂ ਬਈ ਉਹ ਅਕਸਰ ਉਹਨੇ ਵੀਡੀਓ ਪਾਈ ਆ, ਹੈਲਪ ਵਾਸਤੇ ਹੀ ਪਾਈ ਆ, ਐਂ ਤਾਂ ਹੈ ਨੀਗਾ ਪੈਸਾ ਟ੍ਰਾਂਸਫਰ ਕਰਨ ਦੇ ਮਾਰੇ ਨੇ ਪਾਈ ਆ।
ਪਾਉਂਦਾ ਬੰਦਾ। ਨਹੀਂ ਨਹੀਂ, ਮੈਂ ਉਹ ਨਹੀਂ ਗੱਲ ਕਰਦਾ ਜਾਨੀ, ਮੈਂ ਗੱਲ ਕਰਦਾ ਵੀ ਬੰਦੇ ਨੂੰ ਜਿਵੇਂ ਹੁਣ ਤੈਨੂੰ ਯਾਦ ਹੋਊ ਤੈਨੂੰ ਵੀ ਇੱਕ ਵਾਰੀ ਤੂੰ ਡੋਨੇਸ਼ਨ ਕਰਨ ਗਿਆ ਸੀਗਾ ਉਹਦੇ ਕੋਲੇ, ਕਿਹੜਾ ਪਿੰਡ ਸੀ ਮਾਨਸੇ ਵਾਲੇ ਪਾਸੇ, ਜਿਹੜੇ
ਹਾਂਜੀ,
ਹੂੰ।
ਬੰਦੇ I think ਉਹਨਾਂ ਨੂੰ ਅੱਖਾਂ ਦਿਖਦਾ ਨਹੀਂ ਉਹਨਾਂ ਨੂੰ, ਬਠਿੰਡੇ ਸੀਗੇ।
ਬਠਿੰਡੇ ਤਲਵੰਡੀ ਸਾਬੋ।
ਅੱਛਾ, ਠੀਕ ਹੈ।
ਹਾਂ, ਤਲਵੰਡੀ ਸਾਬੋ, ਯਾਨੀ ਕਿ ਉਹ ਤੇ ਤਿੰਨੇ ਭੈਣ ਭਰਾ ਯਾਨੀ ਕਿ ਅੱਖਾਂ ਤੋਂ ਵਿਚਾਰਿਆਂ ਨੂੰ ਦੀਂਹਦਾ ਨਹੀਂ ਉਹਨਾਂ ਨੂੰ।
ਹੂੰ ਹੂੰ
ਇਹ ਬੰਦਾ ਉੱਥੇ ਪੈਸੇ ਦੇਣ ਗਿਆ, ਪਿੰਡ ਦੇ ਬੰਦਿਆਂ ਨੇ ਉਹਨੂੰ ਕੀ ਗੱਲ ਕਹੀ ਸੀਗੀ, ਇਹ ਕਹਿੰਦੇ ਵੀ ਤੁਸੀਂ ਉਹਨਾਂ ਨੂੰ ਕਾਹਤੋਂ ਪੈਸੇ ਦੇ ਕੇ ਆਏ ਬਈ, ਵੀ ਉਹਨਾਂ ਕੋਲ ਤਾਂ ਪੈਸੇ ਪਹਿਲਾਂ ਹੀ ਬਹੁਤ ਆਏ ਪਏ ਉਹਨਾਂ ਕੋਲ ਤਾਂ।
ਹੂੰ ਅੱਛਾ,
ਪਰ ਮੈਂ ਉਹਨਾਂ ਦਾ ਘਰੇ ਜਾ ਕੇ ਦੇਖਿਆ ਬਈ ਕੋਈ ਪੈਸਾ ਦਿਖਦਾ ਨਹੀਂ ਸੀਗਾ ਵੀ ਆਇਆ ਨਾ।
ਹਾਂ ਹਾਂ।
ਚਲੋ ਆਪਣੀਆਂ ਜਿਹੜੀਆਂ ਲੋੜਾਂ ਉਹ ਤਾਂ ਬਈ ਆਪਾਂ ਕਰਨੀ ਆ ਨਾ, ਉਨੇ ਇੱਕ
ਹੂੰ ਹੂੰ।
ਕਰਨੀ ਹੈਗੀ।
ਪੈਸੇ ਵਿਚਾਰਿਆਂ ਕੋਲ ਆਉਂਦੇ ਆ, ਕਰਦੇ ਬਹੁਤ ਹੈਲਪ ਕਰਦੇ ਆ।
ਹਾਂਜੀ ਹਾਂਜੀ,
ਪਰ ਪਿੰਡ ਵਾਲੇ ਤਾਂ ਨਜਾਇਜ਼ ਬਈ ਹਾਂ ਇੱਥੇ ਤਾਂ ਹਰੇਕ ਬੰਦਾ ਆਉਂਦਾ, ਇਹਨਾਂ ਨੂੰ ਤਾਂ ਇੰਨੀ ਲੋੜ ਹੀ ਨਹੀਂ ਸੀਗੀ।
ਬਿਲਕੁਲ।
ਵੀ
ਹੂੰ।
ਸਹੀ ਗੱਲ ਹੈ।
ਉਹ ਦੇਖੋ ਬਈ ਜਿਹੜੇ ਤਿੰਨੇ ਭੈਣ ਭਰਾਵਾਂ ਨੂੰ ਦਿਸਦਾ ਹੀ ਨਹੀਂ ਅੱਖਾਂ 'ਚੋਂ ਹਨਾ, ਉਹ ਪੈਸੇ ਉਹਨਾਂ ਨੇ ਕਰਨੇ ਕੀ,
ਬਿਲਕੁਲ ਬਿਲਕੁਲ।
ਪੈਸੇ ਕਰਨੇ ਕੀ ਹੈਗੇ,
ਉਹਨਾਂ ਨੂੰ ਤਾਂ ਜਿਹੜੀ ਲੋੜ ਆ
ਹਾਂ।
ਕਰਨੇ ਕੀ ਹੈਗਾ ਉਹ ਨਹੀਂ।
ਬਸ ਉਹਨੇ ਮਿਲ ਜਾਣ ਬਹੁਤ ਆ।
ਹੂੰ।
ਸਹੀ ਗੱਲ ਹੈ,
ਬੰਦਾ ਕਿੰਨੇ ਕੁ ਕਰਿਆ ਹੁੰਦਾ, ਉਹ ਮੈਂ ਮੈਕਸਿਮਮ 5000 ਕਰਕੇ ਆਇਆ,
ਸਹੀ ਗੱਲ ਹੈ।
ਹਾਂ,
5000 ਨਾਲ ਤੁਹਾਨੂੰ ਲੱਗਦਾ ਵੀ ਉਹ ਮਹਿਲ ਪਾ ਲੈਣ? ਮੈਂ ਦੇਖੇ ਨਹੀਂ ਮਹਿਲ ਪਿਆ,
ਮਹਿਲ ਪਾਲਣੀ, ਸਹੀ ਗੱਲ।
ਬਿਲਕੁਲ। ਹੂੰ।
ਬਾਕੀ ਗੱਲ ਉਹ ਇਹ ਵੀ ਹੈਗਾ, ਚਲੋ ਇੱਕ ਤਾਂ ਮੌਕੇ ਦੇ ਬੰਦੇ ਦਾ ਹਨਾ ਹੁੰਦਾ, ਚਲੋ ਬਾਅਦ ਵਿੱਚ 2-4 ਮਹੀਨੇ ਜਾਂ ਹਨਾ 5 ਦਾ ਉਹਦੇ ਵਾਸਤੇ ਉਹਨੂੰ ਬੈਕਅਪ ਚਾਹੀਦਾ ਹੁੰਦਾ ਗਾ।
ਮਸਾਂ ਰੋਟੀ ਪੱਕਦੀ ਸੀ ਵਿਚਾਰਿਆਂ ਨੂੰ। ਹਾਂ ਬਿਲਕੁਲ ਬਿਲਕੁਲ।
ਯਾਰ ਬੈਕਅਪ ਯਾਰ ਉਹ ਬੰਦੇ ਦੀ ਕਿਸਮਤ ਹੋ ਗਈ ਨਾ ਫਿਰ ਤਾਂ, ਉਹ ਬੰਦੇ ਦੀ ਕਿਸਮਤ ਹੋ ਗਈ ਬੰਦੇ ਦੀ ਉਹਦਾ।
ਹਾਂਜੀ, ਨਹੀਂ ਚਲੋ ਉਹਨੂੰ ਵੀ ਪਤਾ ਨਾ, ਕਿਉਂਕਿ ਇਹ ਇੱਕ ਦੌਰ ਹੀ ਚੱਲਦਾ ਹੁੰਦਾ।
ਹਾਂ।
ਜੇ ਹੁਣ ਆਪਾਂ ਕਹਿ ਦਈਏ ਵੀ ਕਿਸੇ ਨੇ ਵੀਡੀਓ ਪਾ ਦਿੱਤੀ ਯੂਟਿਊਬਰ ਨੇ, ਉਹ ਸਿਰਫ ਉਹਦੀ ਹੈਲਪ ਇੱਕ ਹੀ ਹੋਣੀ ਹੈਗੀ।
ਹੂੰ ਹੂੰ ਹੂੰ।
ਇਹ ਤਾਂ ਹੈ ਨਹੀਂ ਕਿ ਹੁਣ 10 ਦਿਨਾਂ ਬਾਅਦ ਕੋਈ ਫੇਰ ਦੇ ਕੇ ਜਾਊਗਾ।
ਬਿਲਕੁਲ ਬਿਲਕੁਲ। ਨਹੀਂ ਨਹੀਂ ਉਹ
ਬਿਲਕੁਲ।
ਉਹ ਵੀ ਇੱਕ ਬੰਦੇ ਦੀ ਮਜਬੂਰੀ ਬਣ ਜਾਂਦੀ, ਚਲੋ ਜਿੰਨੇ ਆਏ ਆ ਨਾ, ਚਲੋ
ਹਾਂ
ਹੂੰ
ਕਿਉਂਕਿ ਹੁਣ ਰੱਖਣੇ ਹੈਗੇ,
ਦੇਖੋ ਉਹਨੇ ਸੇਵ ਕਰਕੇ ਵੀ ਰੱਖਣੇ ਆ ਨਾ।
ਹੂੰ।
ਹਾਂ ਉੱਥੋਂ ਦੇ ਮੈਨੂੰ ਦੱਸਿਆ ਵੀ ਇਹਦੇ ਅਕਾਊਂਟ ਦਾ ਭਰੇ ਪਏ ਆ ਇਹਨਾਂ ਦੀਆਂ ਗਾਂ ਦੀਆਂ ਰਿਸ।
ਹੋ ਜਾਂਦਾ ਹੈਗਾ। ਹਾਂਜੀ, ਜੇ ਹੁਣ ਉਹ ਡੇਲੀ ਵੀਡੀਓ ਪਾ ਦੇ ਵਿੱਚ ਚੱਕ ਕੇ, ਹਾਂਜੀ, ਉਹ ਤਾਂ ਆਪਾਂ ਨੂੰ ਵੀ ਪਤਾ ਵੀ ਉਹ ਚੀਜ਼ ਗਲਤ ਹੁੰਦੀ
ਹਾਂ
ਬਿਲਕੁਲ ਮਾੜੀ ਗੱਲ ਆ ਬਿਲਕੁਲ ਉਹਦਾ।
ਹੈਗੀ।
ਤੇ ਜਿਹੜਾ ਹੈਗਾ ਵੀ ਤੁਹਾਨੂੰ ਇਹ ਮੁੱਦੇ ਹਿਸਾਬ ਦੇ ਨਾਲ ਜਿਹੜੀਆਂ ਅਸੀਂ ਅੱਜ ਗੱਲਾਂ ਕੀਤੀਆਂ ਹੈਗੀਆਂ, ਠੀਕ ਹੈ, ਇੱਥੇ ਹੀ ਅਸੀਂ ਸਮਾਪਤੀ ਕਰਦੇ ਹਾਂ ਇਹ ਯਾਨੀ ਕਿ ਟੌਪਿਕ ਦੀ। ਜੇ ਤੁਹਾਡੇ ਹਿਸਾਬ ਨਾਲ ਇਹ ਗੱਲਾਂ ਸਾਡੇ 'ਚ ਕੋਈ ਗਲਤੀਆਂ ਹੋਈਆਂ ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਉਹ ਵੀ ਦੱਸਿਓ।
ਹਾਂਜੀ, ਅਸੀਂ ਕਿਸੇ ਨਿੱਜੀ ਬੰਦੇ ਨੂੰ ਟਾਰਗੇਟ ਨਹੀਂ ਕੀਤਾ ਇਹਦੇ ਵਿੱਚ, ਨਾ ਕਿਸੇ ਖੇਡ ਨੂੰ ਟਾਰਗੇਟ ਕੀਤਾ ਹੈਗਾ।
ਟਾਰਗੇਟ ਨਹੀਂ ਕੀਤਾ ਹੈਗਾ। ਹਾਂ,
ਸਪੋਰਟਸ ਵੀ ਜ਼ਰੂਰੀ ਆ, ਕਿਉਂਕਿ ਸਪੋਰਟਸ ਦੇ ਨਾਲ ਹੀ ਅੱਜ ਬਹੁਤ ਯੂਥ ਆਪਣਾ ਨਸ਼ਿਆਂ ਤੋਂ ਬਚਿਆ ਹੋਇਆ ਹੈਗਾ।
ਪੰਜਾਬ ਅੱਗੇ ਜਾ ਰਿਹਾ, ਬਿਲਕੁਲ ਕੋਈ ਸ਼ੱਕ ਨਹੀਂ ਗਾ।
ਬਿਲਕੁਲ ਬਿਲਕੁਲ।
ਹਾਂਜੀ
ਤੇ ਅਸੀਂ ਜਿਹੜੀ ਆਪਣੇ ਜਿਹੜੇ ਵੀਡੀਓ ਪਾਉਣ ਦਾ ਮਤਲਬ ਸਾਡਾ ਇਹੀ ਸੀਗਾ ਵੀ ਤਾਂ ਕਿ ਬੰਦੇ ਨੂੰ ਕਿਸੇ ਨੂੰ ਵੀ ਇੱਕ ਮੋਟੀਵੇਸ਼ਨ ਮਿਲਦਾ ਗਾ, ਠੀਕ ਹੈ, ਵੀ ਹਾਂ ਕੋਈ ਬੰਦਾ ਜਿਹਦੇ ਕੋਲ ਪੈਸਾ ਪਿਆ ਗਾ ਉਹ ਬੰਦਾ ਹੈਲਪ ਕਰਨਾ ਚਾਹੁੰਦਾ ਗਾ, ਠੀਕ ਹੈ। ਕਿਸੇ ਵੀ ਪਿੰਡ 'ਚ, ਮੈਂ ਨਹੀਂ ਕਹਿੰਦਾ ਵੀ ਕਿਸੇ ਪਿੰਡ ਨੂੰ ਕਰੋ, ਆਪਦੇ ਪਿੰਡ ਵਿੱਚ ਸ਼ੁਰੂਆਤ ਕਰਾਂਗੇ ਨਾ ਆਪਾਂ, ਠੀਕ ਹੈ, ਤਾਂ ਦੂਜੇ ਪਿੰਡ ਆਪੇ ਵੇਖ ਕੇ ਆਪੇ ਸਮਾਨ ਲਿਆਉਂਦੇ ਆ। ਜੇ ਮੈਂ ਅੱਜ ਸਾਡਾ ਪਿੰਡ ਕੋਈ ਅੱਜ ਲੈ ਕੇ ਆਊ ਨਾ ਫਾਇਰ ਬ੍ਰਿਗੇਡ, ਠੀਕ ਹੈ, ਅਗਲਾ ਪਿੰਡ ਵੀ ਐਂ ਲਿਆਉਂਦਾ ਨਹੀਂ ਯਾਰ, ਉਹ ਪਿੰਡ ਦਾ ਲਿਆ, ਅਸੀਂ ਆਪਾਂ ਕਾਹਤੋਂ ਮਗਰ ਰਹਿ ਗਏ।
ਹਾਂਜੀ ਹਾਂਜੀ ਹਾਂਜੀ,
ਕਿਉਂਕਿ ਇਹ ਚੀਜ਼ ਦੀ ਹਰੇਕ ਪਿੰਡ ਨੂੰ ਲੋੜ ਆ, ਆਪਾਂ ਐ ਨਹੀਂ ਕਹਿੰਦੇ
ਹਾਂ
ਜ਼ਰੂਰਤ ਹੈ।
ਆਪਾਂ ਜਾ ਕੇ ਤੀਜੇ ਪਿੰਡ ਦੀ ਹੈਲਪ ਕਰੀਏ, ਪਹਿਲਾਂ
ਹਾਂਜੀ ਹਾਂਜੀ
ਬਿਲਕੁਲ।
ਆਪਦੇ ਪਿੰਡ ਤੋਂ ਸਟਾਰਟ ਕਰੋ, ਫੇਰ ਹੀ ਅੱਗੇ ਤੁਸੀਂ ਸੋਚੋ।
ਹਾਂਜੀ ਹਾਂਜੀ ਹਾਂਜੀ,
ਬਿਲਕੁਲ ਜੀ। ਤੇ ਇੱਥੇ ਹੀ ਆਪਾਂ ਜਿਹੜਾ ਆਪਣੀ ਵੀਡੀਓ ਨੂੰ ਸਮਾਪਤ ਕਰਦੇ ਹਾਂ, ਤੇ ਪਲੀਜ਼ ਇਹ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਚੰਗੀ ਲੱਗੀ ਆ ਤਾਂ ਆਪਦੇ ਯਾਰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਇੱਥੇ ਅਸੀਂ ਵੀਡੀਓ ਨੂੰ ਖਤਮ ਕਰਦੇ ਹਾਂ। ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।